Darbar Sahib ਜਿਹੜੀ ਨੀਂਹ ਆ ਨਾ ਸੱਚਖੰਡ ਦੀ, ਉਹ Sai Mia Meer Ji ਵੱਲੋਂ ਰੱਖੀ ਗਈ ਸੀ, ਠੀਕ ਹੈ। ਪਰ ਬਾਬਾ ਬੰਤਾ ਸਿੰਘ ਜੀ ਨੇ ਪਿੱਛੇ ਜਿਹੇ ਬਿਆਨ ਦਿੱਤਾ, ਉਹਨਾਂ ਨੇ ਕੁਝ ਕਿਤਾਬਾਂ ਦਾ ਹਵਾਲਾ ਵੀ ਦਿੱਤਾ ਤੇ ਕਿਹਾ ਕਿ ਨਹੀਂ, Sai Mia Meer Ji ਨੇ ਨੀਂਹ ਨਹੀਂ ਰੱਖੀ ਸੀ।
ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਵੀ ਉਹ ਸਿੱਖ ਯਾਦ ਦੇ ਵਿੱਚ ਹੈਗੀਆਂ ਨੇ।
ਹੂੰ
ਸਿੱਖ ਯਾਦ ਆ ਸਰੂਤੀਆਂ, ਜਿਵੇਂ ਜਦੋਂ ਜਨਮ ਸਾਖੀ ਲਿਖੀ ਗਈ ਆ, ਉਦੋਂ ਜਨਮ ਸਾਖੀ ਦੇ ਕਰਤਾ ਨੇ ਜਨਮ ਸਾਖੀਆਂ ਜਿਹੜੀਆਂ ਨੇ ਉਹ ਲੋਕਾਂ ਦੇ ਕੋਲੋਂ ਸੁਣ ਕੇ ਲਿਖੀਆਂ ਨੇ, ਕਿਉਂਕਿ ਇਨ ਬਿਨ ਗੁਰੂ ਸਾਹਿਬਾਨਾਂ ਦੇ ਨਾਲ ਤਾਂ ਕੋਈ ਕਵੀ ਹੈ ਨਹੀਂ ਸੀ, ਜਾਂ ਸਤਿਗੁਰਾਂ ਦੇ ਨਾਲ ਤਾਂ ਕੋਈ itihas ਲਿਖਣ ਵਾਲਾ ਲਿਖਾਰੀ ਨਹੀਂ ਸੀ।
ਹੂੰ ਹੂੰ ਜਿਵੇਂ ਤੁਸੀਂ ਪੰਥ ਪ੍ਰਾਚੀਨ ਗ੍ਰੰਥ ਦੀ ਗੱਲ ਕੀਤੀ ਆ, ਠੀਕ ਆ, ਇਸੇ ਤਰ੍ਹਾਂ ਇੱਕ Surajprakashgranth ਆ ਜੋ ਸਾਡੀ ਕੌਮ ਦਾ ਮੁੱਢ ਮੰਨਿਆ ਜਾਂਦਾ, ਸਾਡੀ ਕੌਮ ਦੇ itihas ਦਾ, ਹੈ ਨਾ। ਇਹਨੂੰ ਲੈ ਕੇ ਵੀ ਅੱਜ ਕੱਲ੍ਹ ਬੜੇ ਸਵਾਲ ਉੱਠਦੇ ਨੇ, ਕਈ ਹੱਕ 'ਚ ਨੇ, ਕਈ ਵਿਰੋਧ 'ਚ ਨੇ।
ਅੱਜ ਕੱਲ੍ਹ ਤੁਸੀਂ ਕਿਸੇ ਬੱਚੇ ਨੂੰ ਵੀ ਕੋਈ ਸਾਖੀ, ਕੋਈ ਗੱਲ ਸੁਣਾਓਗੇ ਨਾ, ਜਿਵੇਂ ਕਈ ਪ੍ਰਚਾਰਕ ਇਹ ਗੱਲ ਦਾ ਪ੍ਰਚਾਰ ਵੀ ਕਰਦੇ ਆ ਸਟੇਜ 'ਤੇ ਵੀ ਤੁਸੀਂ ਕਿਸੇ ਬੱਚੇ ਨੂੰ ਇਹ ਗੱਲ ਸੁਣਾਓਗੇ ਤੇ ਬੱਚਾ ਪੁੱਛੇਗਾ ਵੀ ਇਹ ਕਿਵੇਂ ਹੋ ਗਿਆ, ਕਿਉਂਕਿ ਉਹਦੀ ਬੁੱਧੀ ਟੈਕਨੀਕਲ ਆ ਔਰ ਟੈਕਨੋਲੋਜੀ ਜਿਹੜੀ ਆ ਉਹ ਸੀਕੁਐਂਸ ਅਨੁਸਾਰ ਚੱਲਦੀ ਆ ਵੀ ਆਹ ਹੋਇਆ, ਇਸ ਤੋਂ ਬਾਅਦ ਆਹ ਹੋਇਆ, ਇਸ ਤੋਂ ਬਾਅਦ ਆਹ ਹੋਇਆ, ਇੱਦਾਂ ਇੱਦਾਂ ਪ੍ਰਾਪਤੀ ਹੋਈ।
ਹੂੰ ਹੂੰ ਹੂੰ
ਪਰ ਜਿਹੜਾ ਧਰਮ ਹੈ ਉਹ ਕਦੇ ਵੀ ਇਸ ਤਰੀਕੇ ਨਾਲ ਨਹੀਂ ਚੱਲਦਾ। ਤੇ ਤੁਸੀਂ ਸਮਝ ਲਓ ਵੀ ਹਜ਼ੂਰ 90 ਸਾਲ ਦੇ ਬਜ਼ੁਰਗ ਨੂੰ ਵੀ ਕਹਿ ਰਹੇ ਆ ਵੀ ਠੀਕ ਆ, ਤੂੰ ਧਨ ਕਮਾ ਲਿਆ, ਤੂੰ ਤਜਰਬਾ ਕਮਾ ਲਿਆ, ਤੂੰ ਅਮੀਰ ਹੋ ਗਿਆ, ਤੂੰ ਗਿਆਨ ਵੀ ਲੈ ਲਿਆ, ਤੂੰ PhDਆਂ ਵੀ ਕਰ ਲਈਆਂ, ਡਬਲ MA ਕੀਤੀਆਂ, ਟ੍ਰਿਪਲ MA ਕੀਤੀਆਂ ਕਈਆਂ ਨੇ, ਠੀਕ ਆ, ਤੂੰ ਬੜਾ ਗਿਆਨੀ ਹੋਏਗਾ।
ਹੂੰ
ਪਰ ਹਜ਼ੂਰ ਕਹਿੰਦੇ ਜੇ ਧਰਮ 'ਚ ਆਉਣਾ ਹੀ ਤੇ ਨਾਮ ਇੱਦਾਂ ਜਪੀ ਜਿੱਦਾਂ 5 ਤੇ 7 ਸਾਲ ਦੇ ਧਰੂ ਪ੍ਰਹਿਲਾਦ ਨੇ ਜਪਿਆ, ਵੀ ਧਰਮ ਦੀ ਸਿੱਖਿਆ ਇਹਨਾਂ ਕੋਲੋਂ ਲੈ।
ਹੂੰ।
ਇਸ ਕਰਕੇ ਅੱਜ ਦੀ ਜਿਹੜੀ ਬੁੱਧੀ ਆ ਨਾ ਉਹ tarakvadi ਹੋ ਗਈ। ਸਾਨੂੰ ਇੰਨੀ ਕੁ ਸੁਰਤ ਆ 80 ਸਾਲਾਂ 'ਚ ਮੋਬਾਈਲਾਂ ਕਰਕੇ, ਰੀਲਾਂ ਕਰਕੇ, ਵੀਡੀਓਜ਼ ਕਰਕੇ ਜਾਂ ਇੱਧਰ ਉੱਧਰ ਦੀ ਅਫਵਾਹਾਂ ਕਰਕੇ ਜਾਂ ਫਜ਼ੂਲ ਦੀਆਂ ਖਬਰਾਂ ਕਰਕੇ, ਫਜ਼ੂਲ ਦੇ ਕਾਰਜਾਂ ਕਰਕੇ ਇੱਧਰ ਉੱਧਰ ਸਾਡੀ ਸੁਰਤ ਗਵਾਚੀ ਪਈ ਆ ਨਾ। ਆਹ ਹਾਸੇ ਮਖੌਲ ਠੱਠੇ ਦੇ ਵਿੱਚ ਵੀ ਇਹਨਾਂ ਦੇ ਨਾਲ ਚਲੋ ਜੀ ਉਹ ਰੀਲਾਂ ਬਣਾ ਲਈਆਂ ਤੇ ਉਹਦੇ ਨਾਲ ਵਿਊ ਮਿਲ ਗਏ ਤੇ ਮਾਇਆਧਾਰੀ ਹੋ ਗਏ ਆ ਸਾਰੇ। ਇੰਨੀ ਕੁ ਸਾਡੀ ਸੁਰਤ ਦਾ ਪੱਧਰ ਡਿੱਗ ਗਿਆ। ਮੈਂ ਕਈ ਵਾਰੀ ਵਿਚਾਰ ਕਰਦਾ ਹੁੰਦਾ ਵੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪ੍ਰਿੰਸੀਪਲ ਗੰਗਾ ਸਿੰਘ ਦੀਆਂ ਕਿਤਾਬਾਂ ਵੀ ਨਹੀਂ ਸਮਝ ਆਉਂਦੀਆਂ।
ਇੱਕ ਪਿੱਛੇ ਜਿਹੇ ਨਾ ਮੁੱਦਾ ਬੜਾ ਗਰਮ ਹੋਇਆ ਸੀ, ਸ਼ਾਇਦ ਆਪ ਜੀ ਨੇ ਵੀ ਜ਼ਰੂਰ ਸੁਣਿਆ ਹੋਊਗਾ। ਸਾਡੀ ਕੌਮ ਦੇ ਬਹੁਤ ਹੀ ਮਹਾਨ ਪ੍ਰਚਾਰਕ ਨੇ, ਬਹੁਤ ਵਧੀਆ ਪ੍ਰਚਾਰ ਕਰਦੇ ਨੇ, ਮੈਂ ਅਕਸਰ ਨਿੱਜੀ ਤੌਰ 'ਤੇ ਉਹਨਾਂ ਨੂੰ ਸੁਣਦਾ ਵੀ ਹੁੰਦਾ, ਬਾਬਾ ਬੰਤਾ ਸਿੰਘ ਜੀ, ਠੀਕ ਹੈ ਜੀ, ਨਾਮ ਲੈਣ ਤੋਂ ਮੈਂ ਸੰਕੋਚ ਨਹੀਂ ਕਰੂੰਗਾ। ਉਹਨਾਂ ਨੇ ਪਿੱਛੇ ਜਿਹੇ ਇੱਕ ਬਿਆਨ ਦਿੱਤਾ, ਉਹ ਥੋੜ੍ਹਾ ਜਿਹਾ ਕੰਟਰੋਵਰਸ਼ੀਅਲ ਲੱਗਾ ਮੈਨੂੰ। ਹੁਣ ਪਤਾ ਨਹੀਂ ਉਹ ਸੱਚ ਸੀ, ਝੂਠ ਸੀ, ਗਲਤ ਸੀ, ਸਹੀ ਸੀ ਜਾਂ ਕਿਸ ਸੰਦਰਭ 'ਚੋਂ ਨਿਕਲਿਆ ਬਿਆਨ। ਉਹਨਾਂ ਦੇ ਬਿਆਨ ਆਪ ਜੀ ਨੂੰ ਪਤਾ ਹੋਊਗਾ ਕੀ ਸੀ। ਉਹਨਾਂ ਦਾ ਬਿਆਨ ਸੀਗਾ ਕਿ ਦਰਬਾਰ ਸਾਹਿਬ ਸੱਚਖੰਡ ਜਿਹੜਾ ਆ, ਆਪਾਂ ਅਕਸਰ ਛੋਟੇ ਹੁੰਦੇ ਤੋਂ ਆਪਣੇ ਬਜ਼ੁਰਗਾਂ ਕੋਲੋਂ ਵੀ ਸੁਣਦੇ ਆਏ ਹਾਂ, ਕਿਤਾਬਾਂ 'ਚ ਪੜ੍ਹਦੇ ਆਏ ਹਾਂ, ਠੀਕ ਹੈ। ਇੱਕ ਗੱਲ ਸੁਣੀ ਜਾਂਦੀ ਆ ਕਿ ਦਰਬਾਰ ਸਾਹਿਬ ਜਿਹੜੀ ਨੀਂਹ ਆ ਨਾ ਸੱਚਖੰਡ ਦੀ, ਉਹ Sai Mia Meer Ji ਵੱਲੋਂ ਰੱਖੀ ਗਈ ਸੀ, ਠੀਕ ਹੈ। ਪਰ ਬਾਬਾ ਬੰਤਾ ਸਿੰਘ ਜੀ ਨੇ ਪਿੱਛੇ ਜਿਹੇ ਬਿਆਨ ਦਿੱਤਾ, ਉਹਨਾਂ ਨੇ ਕੁਝ ਕਿਤਾਬਾਂ ਦਾ ਹਵਾਲਾ ਵੀ ਦਿੱਤਾ ਤੇ ਕਿਹਾ ਕਿ ਨਹੀਂ, Sai Mia Meer Ji ਨੇ ਨੀਂਹ ਨਹੀਂ ਰੱਖੀ ਸੀ। ਇਹਦੇ ਬਾਰੇ ਆਪ ਜੀ ਦਾ ਕੀ ਵਿਚਾਰ ਆ?
ਪਿਛਲੇ ਦਿਨੀ ਨਾ ਇੱਕ ਕਿਤਾਬ ਪੜ੍ਹ ਰਹੇ ਸੀ, ਸਹਿਜੇ ਰਚਿਓ ਖਾਲਸਾ, ਭਾਈ ਹਰਿੰਦਰ ਸਿੰਘ ਮਹਿਬੂਬ ਹੋਣਾ ਦੀ ਬੜੀ ਸੋਹਣੀ ਕ੍ਰਿਤ ਆ ਉਹ, ਸਾਰੇ ਪੰਥ ਨੂੰ ਪੜ੍ਹਨੀ ਚਾਹੀਦੀ ਆ।
ਹਾਂਜੀ। ਹੂੰ
ਉਹਦੇ 'ਚ ਇੱਕ ਵਿਚਾਰ ਉਹਨਾਂ ਨੇ ਬੜੀ ਸੋਹਣੀ ਲਿਖੀ ਆ। ਉਦੋਂ ਉਹਨੂੰ ਪੜ੍ਹ ਕੇ ਤੇ ਥੋੜ੍ਹਾ ਜਿਹਾ ਵਿਚਾਰਧਾਰਾ 'ਚ ਬਦਲਾਅ ਆਇਆ ਮੇਰੀ। ਉਹਨਾਂ ਲਿਖਿਆ ਕਿ ਕੁਝ ਗੱਲਾਂ ਜਿਹੜੀਆਂ ਇਤਿਹਾਸਕ ਤੌਰ 'ਤੇ ਗ੍ਰੰਥਾਂ ਦੇ ਵਿੱਚ ਨਹੀਂ ਵੀ ਦਰਜ, ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਵੀ ਉਹ ਸਿੱਖ ਯਾਦ ਦੇ ਵਿੱਚ ਹੈਗੀਆਂ ਨੇ।
ਹੂੰ ਹੂੰ
ਸਿੱਖ ਯਾਦ ਆ ਸਰੂਤੀਆਂ, ਜਿਵੇਂ ਜਦੋਂ ਜਨਮ ਸਾਖੀ ਲਿਖੀ ਗਈ ਆ, ਉਦੋਂ ਜਨਮ ਸਾਖੀ ਦੇ ਕਰਤਾ ਨੇ ਜਨਮ ਸਾਖੀਆਂ ਜਿਹੜੀਆਂ ਨੇ ਉਹ ਲੋਕਾਂ ਦੇ ਕੋਲੋਂ ਸੁਣ ਕੇ ਲਿਖੀਆਂ ਨੇ, ਕਿਉਂਕਿ ਇਨ ਬਿਨ ਗੁਰੂ ਸਾਹਿਬਾਨਾਂ ਦੇ ਨਾਲ ਤਾਂ ਕੋਈ ਕਵੀ ਹੈ ਨਹੀਂ ਸੀ, ਜਾਂ ਸਤਿਗੁਰਾਂ ਦੇ ਨਾਲ ਤਾਂ ਕੋਈ itihas ਲਿਖਣ ਵਾਲਾ ਲਿਖਾਰੀ ਨਹੀਂ ਸੀ।
ਹੂੰ ਹੂੰ ਹਾਂ, ਲੇਖਕ ਤਾਂ ਕੋਈ ਨਹੀਂ ਸੀ।
ਬਾਣੀ ਨੂੰ ਤੇ ਲਿਖਦੇ ਸੀ ਕਈ ਸਨ ਸਤਿਗੁਰਾਂ ਦੇ ਨਾਲ, ਪੈੜਾ ਮੋਖਾ ਤੇ ਝਾੜੂ ਕਲਾਲ, ਐਸੇ ਕਈ ਲਿਖਾਰੀ ਸੀ ਪਾਤਸ਼ਾਹ ਦੇ ਕੋਲ, ਗੁਰੂ ਨਾਨਕ ਸਾਹਿਬ ਦੇ ਨਾਲ, ਪਰ itihas ਲਿਖਣ ਵਾਲਾ ਕੋਈ ਨਹੀਂ ਸੀ।
ਹੂੰ ਹੂੰ
ਇਸ ਕਰਕੇ ਉਦੋਂ ਦੀਆਂ ਲਿਖਤਾਂ ਤੇ ਮਿਲਦੀਆਂ ਨਹੀਂ। ਤਾਂ ਕਰਕੇ ਉਸ ਤੋਂ ਬਾਅਦ ਥੋੜ੍ਹਾ ਚਿਰ ਬਾਅਦ ਹੀ ਭਾਵੇਂ ਜਿਨ੍ਹਾਂ ਜਿਨ੍ਹਾਂ ਨੇ ਹੁਣ ਉਹ ਸਾਖੀਆਂ ਵੇਖੀਆਂ ਸੀ ਅੱਖੀਂ, ਉਹਨਾਂ ਨੇ ਆਪਣੇ ਪੁੱਤਰ ਧੀਆਂ ਨੂੰ ਸੁਣਾਈਆਂ, ਕਿਉਂਕਿ ਬਹੁਤੀ ਲੰਮੀ ਤਾਂ ਖੇਡ ਹੈ ਨਹੀਂ, ਇਹ ਕੋਈ 550 ਸਾਲ ਪੁਰਾਣੀ ਗੱਲ ਆ।
ਹੂੰ
ਆਪਾਂ ਇਹ ਲਾ ਲਈਏ ਵੀ ਸਾਡੀਆਂ ਪੰਜ ਪੁਸ਼ਤਾਂ, ਪੰਜ ਪੀੜ੍ਹੀਆਂ, ਪੰਜ ਪੀੜ੍ਹੀਆਂ ਦੇ ਵਿੱਚ ਆਮ ਗੱਲ ਕੋਈ ਸੁਣੀ ਹੋਵੇ ਉਹ ਚੱਲਦੀ ਰਹਿੰਦੀ ਆ, ਬਹੁਤੀ ਦੂਰ ਤੱਕ ਹੋਵੇ ਤੇ ਉਹ ਵਿਸਰ ਜਾਂਦੀ ਹੈ।
ਹੂੰ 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 ਹਾਂ, ਆਰਾਮ ਨਾਲ।
ਕੋਈ 500 ਸਾਲ ਕੋਈ ਬਹੁਤੀ ਲੰਮੀ ਚੌੜੀ ਖੇਡ ਨਹੀਂ ਆ।
ਹੂੰ ਹਾਂ, ਬਿਲਕੁਲ ਬਿਲਕੁਲ।
ਤੋ ਇਸ ਕਰਕੇ ਉਹ ਜਿਹੜੇ ਵਿਚਾਰ ਸੁਣੇ ਹੋਏ ਸੀ, ਜਿਹੜੀਆਂ ਇਤਿਹਾਸਕ ਘਟਨਾਵਾਂ ਸੁਣੀਆਂ ਹੋਈਆਂ ਸੀ, ਜੋ ਰਾਏ ਬੁਲਾਰ ਦੇ ਨਾਲ ਬੀਤਿਆ, ਜੋ ਪਾਤਸ਼ਾਹ ਦੇ ਮੁਖ ਦੇ ਉੱਤੇ ਫਣੀਅਰ ਨਾਗ ਨੇ, ਸੱਪ ਨੇ ਜਿਹੜੀ ਛਾਂ ਕੀਤੀ, ਉਹ ਸਾਰੀਆਂ ਜੋ ਕਲਾ ਵਰਤੀਆਂ ਜਾਂ ਹੋਰ ਗੁਰੂ ਸਾਹਿਬਾਨਾਂ ਦੇ ਜੀਵਨ ਦੀਆਂ ਜੋ ਕਲਾ ਵਰਤੀਆਂ, ਉਹ ਲੋਕਾਂ ਸੁਣੀਆਂ ਸੀ ਔਰ ਘਰਾਂ ਦੇ ਵਿੱਚ ਆਮ ਸੁਣਾਉਂਦੇ ਸੀ ਆਪਣੇ ਪੁੱਤਰ ਧੀਆਂ ਨੂੰ, ਜਾਂ ਦਾਦੀਆਂ ਦਾਦੇ ਬੈਠ ਕੇ ਪੋਤਰਿਆਂ ਨੂੰ ਸੁਣਾਉਂਦੇ ਸੀ, ਦੋਹਤਰਿਆਂ ਨੂੰ ਸੁਣਾਉਂਦੇ ਸੀ।
ਹੂੰ ਛਾਂ ਕੀਤੀ, ਹਾਂਜੀ। ਹੂੰ ਹੂੰ
ਉਹ ਉੱਥੋਂ ਫਿਰ ਜਨਮ ਸਾਖੀਆਂ ਨੇ ਜਨਮ ਲਿਆ, ਉੱਥੋਂ ਫਿਰ ਜਨਮ ਸਾਖੀ ਸਾਹਿਤ ਹੋਂਦ ਦੇ ਵਿੱਚ ਆਇਆ। ਤੋ ਇਸ ਕਰਕੇ ਸਾਨੂੰ ਇਹ ਧਿਆਨ ਰੱਖਣਾ ਚਾਹੀਦਾ, ਜਿਵੇਂ ਭਾਈ ਹਰਿੰਦਰ ਸਿੰਘ ਮਹਿਬੂਬ ਹੋਣਾ ਨੇ, ਭਾਈ ਹਰਿੰਦਰ ਸਿੰਘ ਮਹਿਬੂਬ ਹੋਣਾ ਨੇ ਬੜੀ ਸੋਹਣੀ ਗੱਲ ਕਹੀ ਕਿ ਸਾਨੂੰ ਇਹ ਨਹੀਂ ਵੇਖਣਾ ਚਾਹੀਦਾ ਕਿ ਉਹ ਗੱਲ itihas ਦੇ ਵਿੱਚ ਦਰਜ ਹੈ ਜਾਂ ਨਹੀਂ ਹੈ, ਸਾਨੂੰ ਇਹ ਵੇਖਣਾ ਚਾਹੀਦਾ ਕਿ ਜੇ ਉਹ ਗੁਰਮਤਿ ਅਨੁਸਾਰ ਗਲਤ ਨਹੀਂ, ਅਤੇ ਦੂਜੀ ਗੱਲ ਆ ਵੀ ਜੇ ਉਹ ਸਿੱਖ ਯਾਦ ਦੇ ਵਿੱਚ ਪੱਕੀ ਹੋ ਗਈ ਆ, ਜੇ ਉਹ ਗੁਰਮਤਿ ਅਨੁਸਾਰ ਗਲਤ ਨਹੀਂ, ਵੀ ਉਹਦੇ ਨਾਲ ਗੁਰਮਤਿ ਦਾ ਪ੍ਰਚਾਰ ਹੀ ਹੋ ਰਿਹਾ, ਜੇ ਪ੍ਰਚਾਰ ਨਹੀਂ ਹੋ ਰਿਹਾ ਘੱਟੋ ਘੱਟ ਨੁਕਸਾਨ ਕੋਈ ਨਹੀਂ ਹੋ ਰਿਹਾ, ਅਤੇ ਜੇ ਉਹ ਸਿੱਖ ਯਾਦ ਦੇ ਵਿੱਚ ਗੱਲ ਪੱਕੀ ਹੋ ਗਈ ਆ ਤਾਂ ਸਾਨੂੰ ਉਹ ਪ੍ਰਵਾਨ ਕਰ ਲੈਣੀ ਚਾਹੀਦੀ ਆ।
ਹੂੰ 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 ਠੀਕ ਆ।
ਇਸ ਕਰਕੇ ਹੁਣ ਉਹਨਾਂ ਬਿਆਨ ਦਿੱਤਾ ਦੇਖੋ, ਪਰ ਕਈ ਹਿਰਦੇ ਜਿਹੜੇ ਆ ਉਹ ਇਸ ਗੱਲ ਤੋਂ ਟੁੱਟ ਗਏ ਹੋਣਗੇ।
ਹਾਂ, ਬੜੇ ਸਹੀ।
ਭਾਵੇਂ ਕਿ ਮੈਂ ਜਿਹੜਾ ਇਤਿਹਾਸਕ ਤੌਰ 'ਤੇ ਜਾਂ ਇਤਿਹਾਸਕ ਗ੍ਰੰਥਾਂ ਦੇ ਤੌਰ 'ਤੇ ਮੈਂ ਉਹਨਾਂ ਦੀ ਗੱਲ ਦੀ ਪ੍ਰੋੜਤਾ ਕਰਦਾ ਵੀ ਉਹਨਾਂ ਨੇ ਸੱਤ ਕਿਹਾ ਹੈ, ਕਿਸੇ ਗ੍ਰੰਥ ਦੇ ਵਿੱਚ ਲਿਖਿਆ ਨਹੀਂ ਹੋਇਆ।
ਹੂੰ ਅੱਛਾ
ਹਰੇਕ ਗ੍ਰੰਥ ਦੇ ਵਿੱਚ, ਸੂਰਜ ਪ੍ਰਤਾਪ ਦੇ ਵਿੱਚ ਵੀ ਸਤਿਗੁਰਾਂ ਦੇ ਹੱਥੋਂ, ਆਹ ਸਤਿਗੁਰਾਂ ਨੇ ਆਪ ਆਪਣੇ ਹੱਥਾਂ ਨਾਲ ਨਹੀਂ ਰੱਖੀ ਇਹ ਲਿਖਿਆ।
ਅੱਛਾ ਅੱਛਾ।
ਪਰ ਕੇਵਲ ਗਿਆਨੀ ਗਿਆਨ ਸਿੰਘ ਜੀ ਦੇ ਪੰਥ ਪ੍ਰਕਾਸ਼ ਜਿਹੜਾ ਪ੍ਰਾਚੀਨ ਪੰਥ ਪ੍ਰਕਾਸ਼ ਤੋਂ ਬਾਅਦ ਲਿਖਿਆ ਗਿਆ, ਗਿਆਨੀ ਗਿਆਨ ਸਿੰਘ ਹੋਣਾ ਦਾ ਪੰਥ ਪ੍ਰਕਾਸ਼ ਜਿਹੜਾ, ਉਹਦੇ ਵਿੱਚ ਲਿਖਿਆ ਹੋਇਆ ਕਿ Sai Mia Meer Ji ਦੇ ਹੱਥੋਂ ਫਿਰ ਨੀਂਹ ਰਖਵਾਈ ਆ, ਉਹਦੇ ਵਿੱਚ ਲਿਖਿਆ ਹੋਇਆ, ਕੇਵਲ ਉਸੇ ਗ੍ਰੰਥ ਦੇ ਵਿੱਚ ਲਿਖਿਆ।
ਹੂੰ
ਹੋਰ ਬਾਕੀ ਸਾਰੇ ਵਿਦਵਾਨ ਵੀ, ਵਿਚਾਰਵਾਨ ਵੀ, ਸਿੰਘ ਵੀ, ਗਿਆਨੀ ਸਿੰਘ ਵੀ ਇਹ ਵਿਚਾਰ ਕਰਦੇ ਨੇ, ਜਦੋਂ ਇਹ ਗੱਲ ਹੁੰਦੀ ਆ ਉਹ ਇਹੋ ਹੀ ਕਹਿੰਦੇ ਨੇ ਵੀ ਸਤਿਗੁਰਾਂ ਨੇ ਆਪ ਹੀ ਨੀਂਹ ਰੱਖੀ ਆ। ਮੈਂ ਇਸ ਗੱਲ ਦੀ ਦ੍ਰਿੜਤਾ ਕਰਦਾ, ਪਰ ਇਹ ਗੱਲ ਪ੍ਰਚਾਰਨੀ ਨਹੀਂ ਬਹੁਤੀ ਚਾਹੀਦੀ, ਕਿਉਂਕਿ ਸਾਨੂੰ ਇਹ ਚੇਤਾ ਰੱਖਣਾ ਚਾਹੀਦਾ ਵੀ ਜੇ ਇਸ ਗੱਲ ਨਾਲ ਹੁਣ ਮੁੱਦੇ ਨਹੀਂ ਨਾ ਉਠਾਉਣੇ ਚਾਹੀਦੇ ਵੀ ਇਹ ਤਾਂ ਮੁੱਦਾ ਬਣ ਗਿਆ।
ਹੂੰ
ਮੁੱਦਾ ਕਿਉਂ? ਫੈਮਿਨਿਸਟ ਵਾਸਤੇ ਵੀ ਮੈਂ ਮਤਲਬ ਇਹ ਪ੍ਰਚਾਰ ਦੇ ਵਿੱਚ ਆ ਜਾਵਾਂ, ਤਾਂ ਇਹ ਖੇਡ ਨਹੀਂ ਵਰਤਾਉਣੀ ਚਾਹੀਦੀ ਕਦੇ ਵੀ,
ਹੂੰ ਕੋਈ ਨਿਆਰੀ ਗੱਲ ਕਰਕੇ, ਵੱਖਰੀ ਗੱਲ ਕਰਕੇ।
ਇਹ ਖੇਡ ਨਹੀਂ ਵਰਤਾਉਣੀ ਚਾਹੀਦੀ। ਦੇਖੋ ਭਾਵੇਂ ਨਹੀਂ ਲਿਖਿਆ, ਪਰ ਜੋ ਸਿੱਖ ਯਾਦ ਦੇ ਵਿੱਚ ਆ, ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਦੇ ਅਨੁਸਾਰ ਮੈਂ ਗੱਲ ਕਰ ਰਿਹਾ, ਬੇਨਤੀ ਕਰ ਰਿਹਾ ਵੀ ਜੋ ਸਿੱਖ ਯਾਦ ਦੇ ਵਿੱਚ ਆ, ਜੇ ਸਿੱਖਾਂ ਦੀ ਯਾਦ ਵਿੱਚ ਉਹ ਗੱਲ ਪੱਕੀ ਹੋ ਗਈ ਆ ਅਤੇ ਜੇ ਉਹ ਗੁਰਮਤਿ ਨੂੰ ਢਾਹ ਨਹੀਂ ਲਾਉਂਦੀ, ਠੇਸ ਨਹੀਂ ਪਹੁੰਚਾਉਂਦੀ, ਅਤੇ ਆਪਾਂ ਕਥਾ ਦੇ ਵਿੱਚ ਨਾਮ ਦੀ ਗੱਲ, ਵਿਚਾਰ ਦੀ ਗੱਲ ਜਾਂ ਗੁਰੂ ਸਾਹਿਬਾਨਾਂ ਦਾ ਹੋਰ itihas ਵੀ ਕਹਿ ਸਕਦੇ ਹਾਂ।
ਹੂੰ
ਸਾਨੂੰ ਨਿਆਰੀ ਗੱਲ ਕਰਨਾ ਕੋਈ ਲਾਹਾ ਨਹੀਂ ਹੈਗਾ, ਵੀ ਥੋੜ੍ਹਾ ਜਿਹਾ ਹੋਰ ਬਖੇੜਾ ਖੜ੍ਹਾ ਕਰਕੇ ਕੋਈ ਲਾਹਾ ਨਹੀਂ ਕੋਈ ਹੋਣਾ।
ਹੂੰ
ਤਾਂ ਇਸ ਕਰਕੇ ਇਹ ਥੋੜ੍ਹਾ ਜਿਹਾ ਸੰਕੋਚ ਕਰਨਾ ਚਾਹੀਦਾ ਇੱਦਾਂ ਦੀ ਗੱਲ ਤੋਂ ਅੱਗੇ ਵੀ।
ਸੋ ਜਿਵੇਂ ਤੁਸੀਂ ਪੰਥ ਪ੍ਰਾਚੀਨ ਗ੍ਰੰਥ ਦੀ ਗੱਲ ਕੀਤੀ ਆ, ਠੀਕ ਆ, ਇਸੇ ਤਰ੍ਹਾਂ ਇੱਕ Surajprakashgranth ਆ ਜੋ ਸਾਡੀ ਕੌਮ ਦਾ ਮੁੱਢ ਮੰਨਿਆ ਜਾਂਦਾ, ਸਾਡੀ ਕੌਮ ਦੇ itihas ਦਾ, ਹੈ ਨਾ। ਇਹਨੂੰ ਲੈ ਕੇ ਵੀ ਅੱਜ ਕੱਲ੍ਹ ਬੜੇ ਸਵਾਲ ਉੱਠਦੇ ਨੇ, ਕਈ ਹੱਕ 'ਚ ਨੇ, ਕਈ ਵਿਰੋਧ 'ਚ ਨੇ।
ਦੇਖੋ ਸਮੇਂ ਅਨੁਸਾਰ ਨਾ ਜਿਵੇਂ ਜਿਵੇਂ ਲੋਕਾਂ ਦੀ ਮਾਨਸਿਕਤਾ ਬਦਲਦੀ ਆ, ਅਤੇ ਅੱਜ ਦੇ ਸਮੇਂ ਦੀ ਜੇ ਮੈਂ ਗੱਲ ਕਰਾਂ ਤਾਂ ਅੱਜ ਦੇ ਸਮੇਂ ਦੇ ਵਿੱਚ ਆਪਾਂ ਸਾਰੇ ਟੈਕਨੀਕਲ ਯੁੱਗ ਦੇ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਹਾਂ।
ਹੂੰ ਹੂੰ
ਅੱਜ ਕੱਲ੍ਹ ਤੁਸੀਂ ਕਿਸੇ ਬੱਚੇ ਨੂੰ ਵੀ ਕੋਈ ਸਾਖੀ, ਕੋਈ ਗੱਲ ਸੁਣਾਓਗੇ ਨਾ, ਜਿਵੇਂ ਕਈ ਪ੍ਰਚਾਰਕ ਇਹ ਗੱਲ ਦਾ ਪ੍ਰਚਾਰ ਵੀ ਕਰਦੇ ਆ ਸਟੇਜ 'ਤੇ ਵੀ ਤੁਸੀਂ ਕਿਸੇ ਬੱਚੇ ਨੂੰ ਇਹ ਗੱਲ ਸੁਣਾਓਗੇ ਤਾਂ ਬੱਚਾ ਪੁੱਛੇਗਾ ਵੀ ਇਹ ਕਿਵੇਂ ਹੋ ਗਿਆ, ਕਿਉਂਕਿ ਉਹਦੀ ਬੁੱਧੀ ਟੈਕਨੀਕਲ ਆ ਔਰ ਟੈਕਨੋਲੋਜੀ ਜਿਹੜੀ ਆ ਉਹ ਸੀਕੁਐਂਸ ਅਨੁਸਾਰ ਚੱਲਦੀ ਆ ਵੀ ਆਹ ਹੋਇਆ, ਇਸ ਤੋਂ ਬਾਅਦ ਆਹ ਹੋਇਆ, ਇਸ ਤੋਂ ਬਾਅਦ ਆਹ ਹੋਇਆ, ਇੱਦਾਂ ਇੱਦਾਂ ਪ੍ਰਾਪਤੀ ਹੋਈ।
ਹੂੰ ਹੂੰ ਹੂੰ
ਪਰ ਜਿਹੜਾ ਧਰਮ ਹੈ ਉਹ ਕਦੇ ਵੀ ਇਸ ਤਰੀਕੇ ਨਾਲ ਨਹੀਂ ਚੱਲਦਾ। ਉਹਦੇ ਵਿੱਚ ਅਧਿਆਤਮ ਹੈ, ਆਤਮਿਕ ਗਿਆਨ ਆ। ਆਤਮਿਕ ਗਿਆਨ ਦੇ ਵਿੱਚ ਕੁਛ ਵੀ ਹੋ ਸਕਦਾ ਆ।
ਹੂੰ
ਇਸ ਲਈ ਜਿਹੜੀ ਸੰਸਾਰ ਦੀ ਬੁੱਧੀ ਆ ਉਹਦੇ ਨਾਲ ਧਰਮ ਨੂੰ ਨਹੀਂ ਸਮਝਿਆ ਜਾ ਸਕਦਾ। ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ ਮੈਂ ਇਹੋ ਹੀ ਕਰਾਂਗਾ। ਕਿਉਂ? ਕਿਉਂਕਿ ਦੇਖੋ ਹੁਣ ਜੇ ਬੱਚਾ ਕਵੇ ਵੀ ਸੰਸਾਰ ਦੇ ਵਿੱਚ ਤਾਂ ਇੱਕ ਸੀਕੁਐਂਸ ਚੱਲ ਰਹੀ ਆ, ਮੈਂ ਸੀਕੁਐਂਸ ਦੀ ਗੱਲ ਕੀਤੀ ਆ, ਸੰਸਾਰ 'ਚ ਇੱਕ ਸੀਕੁਐਂਸ ਚੱਲ ਰਹੀ ਆ ਵੀ 3 ਸਾਲ ਦਾ ਬੱਚਾ ਨਰਸਰੀ 'ਚ ਭਰਤੀ ਹੋਵੇਗਾ, ਉਹ ਫਿਰ ਪੜ੍ਹੇਗਾ, ਪਹਿਲੀ, ਦੂਜੀ, ਤੀਜੀ, ਚੌਥੀ, 12 ਕਰੇਗਾ, 12 ਕਰਕੇ ਗ੍ਰੈਜੂਏਸ਼ਨ ਕਰੇਗਾ, ਫਿਰ ਅੱਗੇ ਡਿਗਰੀ, ਡਿਪਲੋਮਾ ਜਾਂ ਕੁਝ ਹੋਰ ਕਰੇਗਾ।
ਹੂੰ ਹੂੰ ਹੂੰ
ਅਖੀਰ ਜਾ ਕੇ ਉਹ ਜਦੋਂ 25 ਕੁ ਸਾਲਾਂ ਦਾ ਹੋਇਆ ਉਹ PhD level ਤੱਕ ਪਹੁੰਚੇਗਾ।
ਹੂੰ ਹੂੰ
ਜਦੋਂ PhD level ਤੱਕ ਪਹੁੰਚਿਆ ਤਾਂ ਵੀ ਉਹਨੂੰ ਸੰਸਾਰ 'ਚ ਉਹ ਸਤਿਕਾਰ ਨਹੀਂ ਪ੍ਰਾਪਤ ਹੋਣਾ 25 ਸਾਲ ਦੇ ਨੂੰ, ਜੋ ਪੰਥ ਦੇ ਵਿੱਚ ਜਾਂ ਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਧਰੂ ਪ੍ਰਹਿਲਾਦ ਨੂੰ ਹਾਸਲ ਆ।
ਹੂੰ
ਫਿਰ ਦਿਮਾਗ ਦੀ ਬੁੱਧੀ ਨਾਲ ਕਿਵੇਂ ਸਮਝ ਲਵਾਂਗੇ, ਸੰਸਾਰ ਦੇ ਦਿਮਾਗ ਨਾਲ ਕਿਵੇਂ ਸਮਝ ਲਵਾਂਗੇ ਧਰਮ ਨੂੰ?
ਹੂੰ
ਇੱਥੇ ਤੇ ਸਤਿਗੁਰਾਂ ਨੇ ਜੇ 90 ਸਾਲ ਦਾ, ਮੈਂ ਕਹਿੰਦਾ ਹੁੰਦਾ, ਜੇ 90 ਸਾਲ ਦਾ ਬਜ਼ੁਰਗ ਵੀ ਆ ਕੇ ਮੱਥਾ ਟੇਕ ਰਿਹਾ ਨਾ ਪਾਤਸ਼ਾਹ ਜੀ ਦੇ ਅੱਗੇ, ਤੇ ਉਧਰੋਂ ਗ੍ਰੰਥੀ ਸਿੰਘ ਨੇ ਹੁਕਮਨਾਮਾ ਸਾਹਿਬ ਪੜ੍ਹ ਦਿੱਤਾ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਤੇ ਤੁਸੀਂ ਸਮਝ ਲਓ ਵੀ ਹਜ਼ੂਰ 90 ਸਾਲ ਦੇ ਬਜ਼ੁਰਗ ਨੂੰ ਵੀ ਕਹਿ ਰਹੇ ਆ ਵੀ ਠੀਕ ਆ, ਤੂੰ ਧਨ ਕਮਾ ਲਿਆ, ਤੂੰ ਤਜਰਬਾ ਕਮਾ ਲਿਆ, ਤੂੰ ਅਮੀਰ ਹੋ ਗਿਆ, ਤੂੰ ਗਿਆਨ ਵੀ ਲੈ ਲਿਆ, ਤੂੰ PhDਆਂ ਵੀ ਕਰ ਲਈਆਂ, ਡਬਲ MA ਕੀਤੀਆਂ, ਟ੍ਰਿਪਲ MA ਕੀਤੀਆਂ ਕਈਆਂ ਨੇ, ਠੀਕ ਆ, ਤੂੰ ਬੜਾ ਗਿਆਨੀ ਹੋਏਗਾ, ਪਰ ਹਜ਼ੂਰ ਕਹਿੰਦੇ ਜੇ ਧਰਮ ਚ ਆਉਣਾ ਹੀ ਤੇ ਨਾਮ ਇੱਦਾਂ ਜਪੀ ਜਿੱਦਾਂ 5 ਤੇ 7 ਸਾਲ ਦੇ ਧਰੂ ਪ੍ਰਹਿਲਾਦ ਨੇ ਜਪਿਆ, ਵੀ ਧਰਮ ਦੀ ਸਿੱਖਿਆ ਇਹਨਾਂ ਕੋਲੋਂ ਲੈ।
ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਹੂੰ ਹੂੰ
ਇਸ ਕਰਕੇ ਅੱਜ ਦੀ ਜਿਹੜੀ ਬੁੱਧੀ ਆ ਨਾ, ਉਹ tarakvadi ਹੋ ਗਈ।
ਹੂੰ
ਅਸੀਂ ਉਸ ਚੀਜ਼ ਨੂੰ, ਧਰਮ ਨੂੰ ਕਦੇ ਵੀ ਤਰਕ ਨਾਲ ਨਹੀਂ ਸਮਝ ਸਕਦੇ। ਤਰਕ ਜ਼ਰੂਰੀ ਜ਼ਰੂਰ ਆ, ਵੀ ਲਾਹੇਵੰਦ ਚੀਜ਼ ਆ, ਪਰ ਬਿਲਕੁਲ ਤਰਕ ਹੀ ਲਾਗੂ ਨਹੀਂ ਹੁੰਦਾ ਧਰਮ ਦੀ ਕਿਸੇ ਵੀ ਗੱਲ 'ਤੇ।
ਹੂੰ
ਕਵੀ ਸੰਤੋਖ ਸਿੰਘ ਹੋਣਾ ਨੇ, ਬਾਕੀ ਸਾਨੂੰ ਇਹ ਵੇਖਣਾ ਚਾਹੀਦਾ ਵੀ ਜਿਹੜਾ ਕਵੀ ਹੈ ਉਹ ਕਿਸ ਅਵਸਥਾ ਦੇ ਵਿੱਚ ਤੇ ਕਿਹੜੇ ਆਲੇ ਦੁਆਲੇ ਦੇ ਵਿੱਚ, ਕਿਹੜੇ ਮਾਹੌਲ ਦੇ ਵਿੱਚ ਗ੍ਰੰਥ ਨੂੰ ਲਿਖ ਰਿਹਾ। ਜਿੰਨਾ ਕਿ ਮੈਨੂੰ ਚੇਤਾ ਜਦੋਂ ਪੜ੍ਹਿਆ ਸੀ, 8-9 ਸਾਲ ਦਾ ਸਮਾਂ ਕਵੀ ਸੰਤੋਖ ਸਿੰਘ ਹੋਣਾ ਨੇ ਉਸ ਪਾਵਨ ਗ੍ਰੰਥ ਨੂੰ ਤਿਆਰ ਕਰਨ ਦੇ ਵਿੱਚ ਲਾਇਆ।
ਹੂੰ
ਫਿਰ ਉਸ ਤੋਂ ਬਾਅਦ ਉਹਦੀਆਂ ਕਥਾ ਵਿਚਾਰਾਂ ਸਮੁੱਚੇ ਪੰਥ ਦੇ ਸਹਿਯੋਗ ਨਾਲ, ਕਿਉਂਕਿ ਉਸ ਵੇਲੇ ਗਿਆਨੀ ਗੁਰਬਖਸ਼ ਸਿੰਘ ਜੀ ਇੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਸੁਭਾਇਮਾਨ ਸੀ, ਜਥੇਦਾਰ ਸੀ, ਔਰ ਉਹਨਾਂ ਨੇ ਉਹ ਲਿਆ ਕੇ ਜਿਹੜਾ ਗ੍ਰੰਥ ਆ ਉਹ ਗਿਆਨੀ ਗੁਰਬਖਸ਼ ਸਿੰਘ ਜੀ ਨੂੰ ਭੇਟਾ ਵੀ ਕੀਤਾ।
ਹੂੰ
ਭੇਟਾ ਕੀਤਾ ਤੇ ਫਿਰ ਉਹਦੀ ਕਥਾ ਵੀ ਸਮੁੱਚੇ ਪੰਥ ਦੇ ਸਰਬਸੰਮਤੀ ਦੇ ਨਾਲ, ਸਹਿਯੋਗ ਦੇ ਨਾਲ ਗੁਰੂ ਘਰਾਂ ਦੇ ਵਿੱਚ ਹੋਣੀ ਸ਼ੁਰੂ ਹੋਈ। ਕਿਉਂਕਿ ਉਸ ਤੋਂ ਪਹਿਲਾਂ ਤੁਸੀਂ ਧਿਆਨ ਕਰੋ, ਕੋਈ ਵੱਡਾ ਖਜ਼ਾਨਾ ਨਹੀਂ ਸੀ ਸਿੱਖਾਂ ਕੋਲ itihas ਦਾ। ਇਸ ਕਰਕੇ ਨਹੀਂ ਸੀ, ਜਿਹੜਾ ਸਮਾਂ ਹੁਣ ਸਿੱਖਾਂ ਦੇ ਲਈ itihas ਲਿਖਣ ਦਾ ਸੀ, ਉਹ 18ਵੀਂ ਸਦੀ ਤੇ ਸਾਰੀ ਸਿੱਖਾਂ ਨੇ ਜੰਗਾਂ ਦੇ ਵਿੱਚ, ਘੱਲੂਘਾਰਿਆਂ ਦੇ ਵਿੱਚ ਲੰਘਾਈ ਆ, ਤੇ ਲਿਖੂਗਾ ਕਿਹੜਾ?
ਹੂੰ ਹੂੰ ਸਹੀ।
ਜੋ ਕੁਝ ਲਿਖਿਆ ਸੀ ਉਹ ਸਰਸਾ ਦੀ ਭੇਟ ਹੋ ਗਿਆ, ਤੇ ਜਾਂ ਫਿਰ ਜੰਗਾਂ ਦੇ ਵਿੱਚ ਇੱਧਰ ਉੱਧਰ ਜਾਂਦਿਆਂ ਸਿੰਘਾਂ ਦੇ ਕੋਲੋਂ ਜਿਹੜਾ ਉਹ ਵਿਸਰ ਗਿਆ, ਜਾਂ ਕਿਤੇ ਖੁਆਰ ਹੋ ਗਿਆ, ਖਰਾਬ ਹੋ ਗਿਆ।
ਹੂੰ
ਹੁਣ ਜਿੱਥੇ ਜੰਗ ਹੋਣੀ ਆ, ਜਿੱਥੇ ਘੱਲੂਘਾਰੇ, ਉੱਥੇ ਬੰਬ ਫੁੱਟਣੇ ਆ, ਉੱਥੇ ਬੰਬ ਸੁੱਟੇ ਜਾਣੇ, ਗੋਲੇ ਚੱਲਣੇ ਆ ਤੋਪਾਂ ਦੇ, ਤਾਂ ਨੁਕਸਾਨ ਹੁੰਦਾ।
ਮਤਲਬ ਹੂੰ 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 ਮੈਨੂੰ ਲੱਗਦਾ ਜੇ ਕੁਛ ਹੈਗਾ ਵੀ ਬਾਕੀ ਸਿੱਖ ਰੈਫਰੈਂਸ ਲਾਇਬ੍ਰੇਰੀ 'ਚ ਵੀ ਸਾੜੀ ਗਿਆ 1984 ਵਾਲੇ, ਹੈ ਨਾ?
ਬਿਲਕੁਲ ਬਿਲਕੁਲ। ਤੋ ਇਸ ਕਰਕੇ ਕੇਵਲ ਇਹੋ ਹੀ ਆ, ਤਾਂ ਕਰਕੇ ਸਾਨੂੰ ਥੋੜ੍ਹਾ ਜਿਹਾ ਦੇਖੋ, ਫਿਰ ਮੈਂ ਦੋਵਾਂ ਪਾਸੇ ਦੀ ਗੱਲ ਕਰੂੰਗਾ ਵੀ ਦੋਵਾਂ ਪਾਸੇ ਠੀਕ ਆ, ਕੁਝ ਕੁ ਗੱਲਾਂ ਐਸੀਆਂ ਵੀ ਹੋਣਗੀਆਂ, ਕਿਉਂਕਿ ਗਿਆਨੀ ਸੰਤੋਖ ਸਿੰਘ ਜੀ ਭਾਵੇਂ ਕਿ ਪੰਥ ਨੇ ਉਹਨਾਂ ਨੂੰ ਚੂੜਾ ਮਣੀ ਹੋਣ ਦਾ, ਵੀ ਗਿਆਨੀਆਂ ਦੇ ਵਿੱਚੋਂ ਮਣੀ ਹੈ, ਵੀ ਸਾਰਿਆਂ ਤੋਂ ਉੱਤਮ ਆ ਗਿਆਨੀ ਸਿੰਘ, ਜਿਨ੍ਹਾਂ ਨੇ ਆਪਣੇ ਜੀਵਨ ਦੀ ਘਾਲਣਾ ਘਾਲ ਕੇ ਏਡਾ ਗ੍ਰੰਥ ਤਿਆਰ ਕੀਤਾ ਹੈ।
ਹੂੰ ਹੂੰ
ਜੇ ਕੋਈ ਗੱਲ ਤੁਹਾਨੂੰ ਐਸੀ ਲੱਗਦੀ ਵੀ ਆ ਵੀ ਜਿਹੜੀ ਤੁਹਾਡੀ ਮੱਤ ਅਨੁਸਾਰ ਹੋ ਸਕਦਾ, ਪੰਥ ਨੇ ਸਾਰਾ ਕੁਝ ਹੀ ਪ੍ਰਵਾਨ ਕੀਤਾ ਆ, ਠੀਕ ਆ, ਤੁਹਾਡੀ ਮੱਤ ਦੇ ਅਨੁਸਾਰ ਜਾਂ ਕਿਸੇ ਪੜ੍ਹਨ ਵਾਲੇ ਦੀ ਮੱਤ ਅਨੁਸਾਰ ਹੋ ਸਕਦਾ, ਭਾਈ ਉਹ ਤੁਸੀਂ ਨਾ ਵੇਖੋ, ਕਿਉਂਕਿ ਗ੍ਰੰਥ ਨੂੰ ਤੇ ਛੱਡਿਆ ਨਹੀਂ ਜਾ ਸਕਦਾ।
ਹੂੰ ਹੂੰ।
ਜੇ ਤੁਸੀਂ ਕਹੋ ਵੀ ਕਥਾ ਬੰਦ ਕਰ ਦਈਏ, ਫਿਰ ਕੀ ਪੜ੍ਹੋਗੇ, ਕਾਹਦੀ ਕਥਾ ਕਰੋਗੇ? ਹੋਰ ਤੇ ਕੁਛ ਹੈ ਨਹੀਂ ਸਾਡੇ ਕੋਲ। ਤਾਂ ਇਸ ਕਰਕੇ ਹੁਣ ਆਪਾਂ ਆਪ ਤੇ ਲਿਖ ਨਹੀਂ ਸਕਦੇ, ਕਿਉਂਕਿ ਅੱਜ ਦੀ ਪੀੜ੍ਹੀ ਤੇ ਅਖਲਾਕ ਦੇ ਤੌਰ ਤੇ ਔਰ ਸੁਰਤ ਦੇ ਤੌਰ ਤੇ ਇੰਨੀ ਕੁ ਡਿੱਗ ਚੁੱਕੀ ਆ ਇਹਨਾਂ ਨੂੰ।
ਹੂੰ।
ਤੇ ਮੈਂ ਕਹਿੰਦਾ ਹੁੰਦਾ, ਮੈਂ ਕਈ ਵਾਰੀ ਵਿਚਾਰ ਕਰਦਾ ਹੁੰਦਾ, ਪ੍ਰਿੰਸੀਪਲ ਗੰਗਾ ਸਿੰਘ ਜੀ ਦੀਆਂ ਕਿਤਾਬਾਂ ਵੀ ਨਹੀਂ ਅੱਜ ਦੀ ਪੀੜ੍ਹੀ ਨੂੰ ਸਮਝ ਆਉਂਦੀਆਂ, ਜਦੋਂ ਕਿ ਉਹ ਅੱਜ ਤੋਂ ਕੇਵਲ ਅਜੇ 80 ਕੁ ਸਾਲ ਪਹਿਲਾਂ ਲਿਖੀਆਂ ਗਈਆਂ ਨੇ।
ਹੂੰ।
ਸਾਨੂੰ ਇੰਨੀ ਕੁ ਸੁਰਤ ਆ 80 ਸਾਲਾਂ 'ਚ ਮੋਬਾਈਲਾਂ ਕਰਕੇ, ਰੀਲਾਂ ਕਰਕੇ, ਵੀਡੀਓਜ਼ ਕਰਕੇ ਜਾਂ ਇੱਧਰ ਉੱਧਰ ਦੀ ਅਫਵਾਹਾਂ ਕਰਕੇ ਜਾਂ ਫਜ਼ੂਲ ਦੀਆਂ ਖਬਰਾਂ ਕਰਕੇ, ਫਜ਼ੂਲ ਦੇ ਕਾਰਜਾਂ ਕਰਕੇ ਇੱਧਰ ਉੱਧਰ ਸਾਡੀ ਸੁਰਤ ਗਵਾਚੀ ਪਈ ਆ ਨਾ। ਆਹ ਹਾਸੇ ਮਖੌਲ ਠੱਠੇ ਦੇ ਵਿੱਚ ਵੀ ਇਹਨਾਂ ਦੇ ਨਾਲ ਚਲੋ ਜੀ ਉਹ ਰੀਲਾਂ ਬਣਾ ਲਈਆਂ ਅਤੇ ਉਹਦੇ ਨਾਲ ਵਿਊ ਮਿਲ ਗਏ ਅਤੇ ਮਾਇਆਧਾਰੀ ਹੋ ਗਏ ਆ ਸਾਰੇ। ਇੰਨੀ ਕੁ ਸਾਡੀ ਸੁਰਤ ਦਾ ਪੱਧਰ ਡਿੱਗ ਗਿਆ। ਮੈਂ ਕਈ ਵਾਰੀ ਵਿਚਾਰ ਕਰਦਾ ਹੁੰਦਾ ਵੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪ੍ਰਿੰਸੀਪਲ ਗੰਗਾ ਸਿੰਘ ਦੀਆਂ ਕਿਤਾਬਾਂ ਵੀ ਨਹੀਂ ਸਮਝ ਆਉਂਦੀਆਂ,
ਹੂੰ।
ਅਜੇ ਕਿ 80 ਸਾਲ ਪਹਿਲਾਂ ਹੀ ਲਿਖੀਆਂ ਗਈਆਂ, ਕੋਈ ਬਹੁਤੀ ਵੱਡੀ ਗੱਲ ਨਹੀਂ।
ਬਿਲਕੁਲ, ਹਾਂਜੀ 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 ਹਾਂਜੀ।
ਤੁਸੀਂ ਇਹ ਸਮਝ ਲਓ ਵੀ ਸਾਡੇ ਦਾਦਾ ਜੀ 80 ਸਾਲ ਪਹਿਲਾਂ ਸਾਡੇ ਦਾਦੇ ਦੀ ਉਮਰ ਦੇ ਹੋਣਗੇ, ਤਾਂ ਉਹ ਉਸ ਸੁਰਤ ਨੇ ਜੋ ਕਿਤਾਬਾਂ ਲਿਖੀਆਂ, ਜੋ ਵਿਚਾਰਧਾਰਾ ਲਿਖੀ, ਉਹ ਅੱਜ ਦੀ ਪੀੜ੍ਹੀ ਨੂੰ ਸਮਝ ਨਹੀਂ ਆ ਰਹੀਆਂ, ਅਤੇ ਅੱਜ ਤੋਂ 20 ਸਾਲ ਬਾਅਦ ਕੀ ਬਣੂਗਾ?
ਹੂੰ। ਬਿਲਕੁਲ ਜੀ, ਬਿਲਕੁਲ, ਹਾਂ।
ਇਹਦਾ ਮਤਲਬ ਤਰੁੱਟੀ ਸਾਡੇ 'ਚ ਆ, ਗਲਤੀ ਸਾਡੇ ਵਿੱਚ ਆ।
ਹੂੰ।
ਜਿਹੜਾ 150 ਸਾਲ ਪਹਿਲਾਂ ਗ੍ਰੰਥ ਲਿਖਿਆ ਗਿਆ, ਉਹ ਸਾਡੀ ਸਮਝ ਦੇ ਵਿੱਚ ਕਿਵੇਂ ਪੂਰਾ ਹੋ ਜਾਊਗਾ?
ਹੂੰ।
ਠੀਕ ਆ, ਸਾਡੀ ਮੱਤ ਇਹ ਹੋ ਸਕਦੀ ਆ ਵੀ ਸਾਨੂੰ ਨਹੀਂ ਸਮਝ ਲੱਗੀ, ਜਾਂ ਹੋ ਸਕਦਾ ਵੀ ਅਸੀਂ ਅਜੇ ਉੱਥੇ ਨਹੀਂ ਪਹੁੰਚੇ, ਉਸ ਅਵਸਥਾ 'ਤੇ ਨਹੀਂ ਪਹੁੰਚੇ ਭਾਈ।
ਨਹੀਂ, ਜਿਹੜਾ ਕਿਹਾ ਜਾਂਦਾ ਕਿ ਇਹਦੇ 'ਚ ਨਾ ਬ੍ਰਾਹਮਣਵਾਦ ਬਹੁਤ ਹੈ ਇਸ ਗ੍ਰੰਥ ਦੇ ਵਿੱਚ, ਇੱਦਾਂ ਦੀਆਂ ਗੱਲਾਂ। ਇੱਕ ਪਾਸੇ ਆਪਣਾ ਸਿੱਖ ਧਰਮ ਜਿਹੜਾ ਆ ਬ੍ਰਾਹਮਣਵਾਦ ਨੂੰ ਜਾਂ ਕਰਮਕਾਂਡ ਨੂੰ ਠੁਕਰਾਉਂਦਾ ਆ ਵੀ ਨਹੀਂ, ਅਸੀਂ ਇਹਨੂੰ ਨਹੀਂ ਐਕਸੈਪਟ ਕਰਦੇ, ਹੈ ਨਾ, ਪਰ ਕਹਿੰਦੇ ਕਿ ਸਾਡੇ ਇਸ ਗ੍ਰੰਥ ਦੇ ਵਿੱਚ ਹੀ ਬ੍ਰਾਹਮਣਵਾਦ ਵਾੜਿਆ ਗਿਆ ਆ।
ਦੇਖੋ, ਮੈਂ ਬੇਨਤੀ ਕਰਾਂ, ਕੁਝ ਕੁ ਜਿਹੜੀਆਂ ਗੱਲਾਂ ਨੇ ਨਾ, ਉਹ ਕਵੀ ਜੀ ਦੇ ਹਿਰਦੇ ਦੀ ਉਪਜ ਨੇ।
ਹੂੰ।
ਹਿਰਦੇ ਦੀ ਉਪਜ ਇੱਦਾਂ ਨੇ, ਜਿੱਦਾਂ ਮੈਂ ਅੱਗੇ ਵੀ ਬੇਨਤੀ ਕੀਤੀ, ਜ਼ਰੂਰੀ ਨਹੀਂ ਵੀ ਜਿਹੜੀ ਗੱਲ ਇਤਿਹਾਸਕ ਤੌਰ 'ਤੇ ਸੰਪੂਰਨ ਨਹੀਂ ਉਹ ਆਪਾਂ ਸਾਰੀਆਂ ਛੱਡ ਦੇਵਾਂਗੇ। ਤੁਸੀਂ ਨਾਵਲ ਲਿਖਿਆ ਵੀਰ ਜਗਦੀਪ ਸਿੰਘ ਫਰੀਦਕੋਟ ਹੋਣਾ ਨੇ, ਹੰਨੇ ਹੰਨੇ ਪਾਤਸ਼ਾਹੀ, ਅਤੇ ਉਹਦਾ ਦੂਜਾ ਭਾਗ ਵੀ ਆਇਆ ਬੇਲਿਓ ਨਿਕਲਦੇ ਸ਼ੇਰ।
ਹੂੰ। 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 ਬੇਲਿਓ ਨਿਕਲਦੇ ਸ਼ੇਰ, ਹਾਂਜੀ।
ਉਹਦੇ ਵਿੱਚ ਬਹੁਤੀਆਂ ਗੱਲਾਂ ਐਸੀਆਂ ਨੇ ਜਿਹੜੀਆਂ ਉਹ ਕਹਿੰਦੇ ਵੀ ਮੈਂ ਆਪਣੇ ਦਾਦਾ ਜੀ ਤੋਂ, ਆਪਣੇ ਬਜ਼ੁਰਗਾਂ ਤੋਂ ਸੁਣੀਆਂ ਸੀ। ਹੁਣ ਉਹ ਇਨ ਬਿਨ ਇਤਿਹਾਸ 'ਚ ਹੋਈਆਂ ਜਾਂ ਨਹੀਂ ਹੋਈਆਂ, ਇਸ ਗੱਲ ਨਾਲ ਨਹੀਂ ਫਰਕ ਪੈਂਦਾ।
ਹੂੰ।
ਫਰਕ ਇਸ ਗੱਲ ਨਾਲ ਪੈਂਦਾ ਵੀ ਉਹ ਜੋੜਦੀਆਂ ਕਿਹਦੇ ਨਾਲ ਨੇ। ਹੁਣ ਉਹ ਗੱਲਾਂ ਐਸੀਆਂ ਨੇ ਜਦੋਂ ਮੈਂ ਪੜ੍ਹੀਆਂ ਬੜਾ ਵੈਰਾਗ ਪੈਦਾ ਹੁੰਦਾ, ਬੜਾ ਪ੍ਰੇਮ ਪੈਦਾ ਹੁੰਦਾ, ਉਹਦੇ ਵਿੱਚ ਮਾੜਾ ਕੀ ਆ?
ਹੂੰ। ਹੂੰ।
ਇਸ ਕਰਕੇ ਮੈਂ ਬੇਨਤੀ ਕਰਾਂ ਵੀ ਕੁਝ ਗੱਲਾਂ ਐਸੀ ਉਪਜ ਨੇ ਉੱਥੇ ਕਵੀ ਸੰਤੋਖ ਸਿੰਘ ਜੀ ਦੇ ਗ੍ਰੰਥ ਦੇ ਅੰਦਰ, ਜਿਹੜੀਆਂ ਉਹਨਾਂ ਦੀ ਸੁਰਤ ਦੀ ਉਪਜ ਆ, ਉਹ ਪਾਤਸ਼ਾਹ ਜੀ ਦੀ ਵਡਿਆਈ ਲਈ ਉਹਨਾਂ ਨੇ ਦਰਜ ਕੀਤੀਆਂ ਨੇ। ਦੂਜੀ ਗੱਲ, ਜਿਹੜਾ ਤੁਸੀਂ ਸਵਾਲ ਕੀਤਾ ਹੈ, ਉਹ ਸਵਾਲ ਇਸ ਕਰਕੇ ਜੋ ਤੁਸੀਂ ਸਵਾਲ ਕੀਤਾ ਕਿ ਹਿੰਦੂ ਮਤ ਦੇ ਨਾਲ ਸੰਬੰਧਿਤ ਜਾਂ ਬ੍ਰਾਹਮਣਵਾਦ ਦੇ ਨਾਲ ਸੰਬੰਧਿਤ ਗੱਲਾਂ ਨੇ, ਉਹ ਗੱਲਾਂ ਇਸ ਕਰਕੇ ਕਿਉਂਕਿ ਦੇਖੋ ਉਸ ਵੇਲੇ ਗਿਆਨੀ ਸੰਤੋਖ ਸਿੰਘ ਹੋਣਾ ਦੀ ਮੱਤ ਦੇ ਉੱਤੇ ਉਹ ਪ੍ਰਭਾਵ ਹੈ, ਅਤੇ ਉਸ ਪ੍ਰਭਾਵ ਦੇ ਕਰਕੇ ਜੇ ਕਵੀ ਨੇ ਉਹ ਗੱਲਾਂ ਲਿਖੀਆਂ, ਸਾਨੂੰ ਅੱਖੋਂ ਪਰੋਖੇ ਕਰਨੀਆਂ ਚਾਹੀਦੀਆਂ ਅਤੇ ਇਤਿਹਾਸ ਵੱਲ ਧਿਆਨ ਦੇਣਾ ਚਾਹੀਦਾ।
ਹੂੰ।
ਜੇ ਸੁਣਾਉਣ ਵਾਲਿਆਂ ਦੇ ਅੰਦਰ ਵੀ ਇਹ ਸੁਰਤ ਹੋਵੇ ਵੀ ਜੇ ਮੰਨ ਲਓ ਵੀ ਉੱਥੇ ਕਿਤੇ ਇਹ ਗੱਲ ਲਿਖੀ ਆ, ਗਿਆਨੀ ਜੀ ਨੇ ਆਪਣੀ ਮੱਤ ਅਨੁਸਾਰ ਹੋ ਕੇ ਇਹ ਗੱਲਾਂ ਲਿਖੀਆਂ ਨੇ, ਮੈਂ ਆਪ ਪੜ੍ਹੀਆਂ ਨੇ, ਵੀ ਜਿਵੇਂ ਸਤਿਗੁਰਾਂ ਦਾ ਆਨੰਦ ਕਾਰਜ ਆ, ਜਿੱਥੇ ਕਿਤੇ ਸਤਿਗੁਰਾਂ ਦੇ ਆਨੰਦ ਕਾਰਜ ਦੀ ਗੱਲ ਆਏਗੀ ਜਾਂ ਖਾਲਸਾ ਪੰਥ ਦੀ ਗੱਲ ਆਏਗੀ ਜਾਂ ਜੰਗ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਜਾਹੋ ਜਲਾਲ ਦੱਸ ਰਹੇ ਨੇ ਕਵੀ ਜੀ ਬੜੇ ਵਿਸਥਾਰ ਦੇ ਨਾਲ, ਉੱਥੇ ਇਹ ਲਿਖਿਆ ਹੈ ਵੀ ਵਿਸ਼ਨੂੰ ਜਿਹੜਾ ਉਹ ਦੇਵਤੇ, ਦੇਵੀ ਦੇਵਤੇ ਜਿਹੜੇ ਉਹ ਆਕਾਸ਼ ਦੇ ਵਿੱਚੋਂ ਫੁੱਲ ਜਿਹੜੇ ਉਹ ਬਰਸਾ ਰਹੇ ਨੇ।
ਹੂੰ। ਬਰਸਾ ਰਹੇ ਆ।
ਅਤੇ ਇਹ ਗੱਲਾਂ ਤਾਂ ਫਿਰ ਬਾਣੀ ਦੇ ਵਿੱਚ ਵੀ ਲਿਖੀਆਂ ਨੇ ਵੀ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਹੁੰਦੀ ਆ, ਉਹਨਾਂ ਦੇ ਪ੍ਰੇਮ ਕਰਦਾ ਅਕਾਲ ਪੁਰਖ, ਵੀ ਜਿਹੜੇ ਬਾਣੀ ਪੜ੍ਹਦੇ ਨੇ, ਜਿਹੜੇ ਸਿਮਰਨ ਕਰਦੇ ਨੇ, ਜਿਹੜੇ ਬੰਦਗੀ ਕਰਦੇ ਨੇ।
ਹੂੰ। ਹੂੰ।
ਗੱਲ ਤਾਂ ਪ੍ਰੇਮ ਦੀ ਆ ਨਾ।
ਹੂੰ।
ਤੁਸੀਂ ਗੱਲ ਤਾਂ ਇਹ ਵੇਖੋ ਵੀ ਉੱਥੇ ਵਿਸ਼ਨੂੰ ਨੂੰ ਵੱਡਾ ਤੇ ਨਹੀਂ ਨਾ ਦੱਸਿਆ ਜਾ ਰਿਹਾ, ਉੱਥੇ ਸ਼ਿਵ ਨੂੰ ਵੱਡਾ ਤੇ ਨਹੀਂ ਨਾ ਦੱਸਿਆ ਜਾ ਰਿਹਾ, ਉੱਥੇ ਦੇਵੀ ਦੇਵਤਿਆਂ ਨੂੰ ਵੱਡਾ ਨਹੀਂ ਦੱਸਿਆ ਜਾ ਰਿਹਾ, ਉੱਥੇ ਆਪਣੇ ਪਾਤਸ਼ਾਹ ਦੀ ਉਸਤਤ ਕੀਤੀ ਜਾ ਰਹੀ ਆ ਵੀ ਮੇਰਾ ਕਲਗੀਧਰ ਸਾਰਿਆਂ ਤੋਂ ਵੱਡਾ ਸੀ, ਇਸ ਕਰਕੇ ਦੇਵੀ ਦੇਵਤੇ ਫੁੱਲ ਵਰਸਾ ਰਹੇ ਆ।
ਹੂੰ।
ਉਹ ਹੈ ਤਾਂ ਦ੍ਰਿਸ਼ਟਾਂਤ।
ਹੂੰ।
ਜੇ ਆਪਾਂ ਤਿਆਗ ਦੇਵਾਂਗੇ, ਇਹਦਾ ਮਤਲਬ ਅਸੀਂ ਆਪਣੇ ਪਾਤਸ਼ਾਹ ਦੀ ਉਸਤਤ ਨਹੀਂ ਸੁਣ ਸਕਦੇ। ਦੇਖੋ ਕਿੱਡੀ ਅੱਛੀ ਗੱਲ ਆ ਫਿਰ।
ਹਾਂ, ਮੈਨੂੰ ਲੱਗਦਾ ਪਤਾ ਕੀ, ਇੱਕ ਲੇਖਕਾਂ ਦੀ ਨਾ, ਚਲੋ ਇਹ ਕਿਉਂਕਿ ਮੈਂ ਵੀ ਥੋੜ੍ਹਾ ਜਿਹਾ ਨਾ ਲਿਖਣ ਦਾ ਸ਼ੌਂਕ ਰੱਖਦਾ ਤੇ ਮੇਰੀ ਵੀ ਆਦਤ ਆ, ਸਾਡੀ ਇਹ ਆਦਤ ਹੁੰਦੀ ਲੇਖਕਾਂ ਦੀ ਕਿ ਅਸੀਂ ਰਸ ਪਾਉਣਾ ਹੁੰਦਾ ਕਿਸੇ ਚੀਜ਼ ਦੇ ਵਿੱਚ, ਤੇ ਮੈਨੂੰ ਲੱਗਦਾ ਸ਼ਾਇਦ ਉਹਨਾਂ ਨੇ ਵੀ ਰਸ ਪਾਉਣ ਦਾ ਕਰਕੇ ਕਿ ਪੜ੍ਹਨ ਵਾਲੇ ਨੂੰ ਨਾ ਵਧੀਆ ਲੱਗੇ, ਇੱਕ ਸਵਾਦ ਆਵੇ ਪੜ੍ਹਨ ਵਾਲੇ ਜੇ ਕੋਈ ਪੜ੍ਹੇ ਤੇ ਹੈ ਨਾ।
ਬਿਲਕੁਲ।
ਸੋ ਮੈਨੂੰ ਲੱਗਦਾ ਰਸ ਪਾਉਣ ਦੇ ਕਰਕੇ ਵੀ ਉਹਨਾਂ ਨੇ ਥੋੜ੍ਹਾ ਜਿਹਾ ਇੱਦਾਂ ਦਾ ਲਿਖ ਦਿੱਤਾ ਹੋਊਗਾ ਕਿ ਜਾਂ ਜੇ ਕੋਈ ਪੜ੍ਹੇ ਤੇ।
ਇੱਕ ਸਾਖੀ ਮੈਂ ਹਰਪਾਲ ਸਿੰਘ ਪੰਨੂ ਹੋਣਾ ਦੇ ਕੋਲੋਂ ਸਰਵਣ ਕੀਤੀ ਸੀ, ਮੈਂ ਉਹ ਸਾਂਝੀ ਕਰਦਾ।
ਹਾਂਜੀ।
ਦੇਖੋ, ਭਾਈ ਸੰਤੋਖ ਸਿੰਘ ਚੂੜਾਮਣੀ, ਉਹਨਾਂ ਨੇ ਗ੍ਰੰਥ ਦੇ ਵਿੱਚ ਲਿਖਿਆ ਕਿ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਰਿਦੁਆਰ ਗਏ ਨੇ, ਉੱਥੇ ਉਹ ਜਿਹੜਾ ਸਤਿਗੁਰਾਂ ਨੇ ਕੌਤਕ ਵਰਤਾਇਆ, ਸਤਿਗੁਰਾਂ ਨੇ ਜਲ ਜਿਹੜਾ ਉਹ ਆਪਣੇ ਖੇਤਾਂ ਵੱਲ ਨੂੰ ਦੇਣਾ ਸ਼ੁਰੂ ਕਰਤਾ ਅਤੇ ਉਹ ਸਾਰੀ ਖੇਡ ਸਮਝਾਈ, ਉਹ ਸਾਨੂੰ ਪਤਾ ਸਾਰਿਆਂ ਨੂੰ। ਉਸ ਤੋਂ ਬਾਅਦ ਉਹਨਾਂ ਨੇ ਲਿਖਿਆ ਵੀ ਜਲ ਦੇ ਵਿੱਚੋਂ, ਗੰਗਾ ਦੇ ਵਿੱਚੋਂ ਇੱਕ ਦੇਵੀ ਪ੍ਰਗਟ ਹੋਈ ਅਤੇ ਉਸ ਦੇਵੀ ਨੇ ਆ ਕਰਕੇ ਅਤੇ ਸਤਿਗੁਰਾਂ ਦੇ ਚਰਨਾਂ 'ਤੇ ਨਮਸਕਾਰ ਕੀਤੀ ਅਤੇ ਸਤਿਗੁਰਾਂ ਨੂੰ ਕੁਝ ਰਤਨ ਭੇਟਾ ਕੀਤੇ ਅਤੇ ਸਤਿਗੁਰੂ ਕਹਿੰਦੇ ਇਹ ਕੀ ਲਿਆਈ ਹੈ, ਵੀ ਇਹ ਤਾਂ ਸਾਨੂੰ ਪ੍ਰਵਾਨ ਨਹੀਂ, ਮਾਇਆ ਤੋਂ ਤਾਂ ਅਸੀਂ ਨਿਰਲੇਪ ਰਹਿੰਦੇ ਹਾਂ, ਇਹ ਤਾਂ ਪ੍ਰਵਾਨ ਨਹੀਂ, ਇਹਨੂੰ ਅਸੀਂ ਕੀ ਕਰਾਂਗੇ?
ਹੂੰ। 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 ਹੂੰ।
ਅਤੇ ਕਹਿੰਦੀ ਜੀ ਮੇਰੇ ਕੋਲ ਤਾਂ ਇਹੋ ਹੀ ਸੀ, ਹੋਰ ਮੈਂ ਕੁਝ ਭੇਟਾ ਨਹੀਂ ਕਰ ਸਕਦੀ। ਹੁਣ ਉਹਨੇ ਉਹ ਰਤਨ ਰੱਖ ਕੇ ਸਤਿਗੁਰਾਂ ਨੇ ਉੱਥੇ ਫਿਰ ਉਹਨੂੰ ਬਚਨ ਕਿਹਾ ਵੀ ਸਾਡੇ ਕੋਲ ਤਾਂ ਭਾਈ ਸ਼ਬਦ ਰੂਪੀ ਬਚਨ ਨੇ, ਸਾਡੇ ਕੋਲ ਸ਼ਬਦ ਰੂਪੀ ਰਤਨ ਨੇ, ਸਾਡੇ ਕੋਲ ਜਿਹੜਾ ਸ਼ਬਦ ਹੈ ਉਹੀ ਅਸਲ ਦੇ ਵਿੱਚ ਰਤਨ ਆ, ਉਹੀ ਅਸਲ ਦੇ ਵਿੱਚ ਹੀਰਾ ਆ।
ਹੂੰ। ਹੂੰ।
ਹੁਣ ਉੱਥੇ ਕਵੀ ਜੀ ਨੇ ਦੇਖੋ ਸ਼ਬਦ ਦੀ ਮਹਾਨਤਾ ਦ੍ਰਿੜ ਕਰਵਾਈ ਆ ਵੀ ਗੰਗਾ ਵੀ ਆ ਕੇ, ਜੇ ਆਪਾਂ ਇਸ ਗੱਲ 'ਤੇ ਹੀ ਅੜ ਜਾਵਾਂਗੇ ਵੀ ਦੇਵੀ ਪ੍ਰਗਟ ਹੋਈ ਨਹੀਂ ਹੋਈ, ਇਹ ਤੇ ਹੋਛੀ ਬੁੱਧੀ ਦੀਆਂ ਗੱਲਾਂ ਆ ਵੀ ਆਪਾਂ ਬਹੁਤੇ tarakvadi ਹੋ ਗਏ।
ਹੂੰ। ਹੂੰ। ਹੂੰ।
ਹੁਣ ਉੱਥੇ ਦੇਵੀ ਪ੍ਰਗਟ ਹੋਈ ਜਾਂ ਨਹੀਂ ਹੋਈ, ਉਹ ਕਵੀ ਦੀ ਆਪਣੀ ਉਪਜ ਆ। ਕਵਿਤਾਵਾਂ ਬਹੁਤੀਆਂ ਐਸੀਆਂ ਲਿਖੀਆਂ ਨੇ। ਹੁਣ ਮੈਂ ਅੱਜ ਦੀ ਗੱਲ ਕਰਾਂ, ਅੱਜ ਕੱਲ੍ਹ ਆ ਇੰਸਟਾਗ੍ਰਾਮ ਦੇ ਉੱਤੇ ਜਿਹੜੇ ਚਾਰ ਕੁ ਗੱਲਾਂ ਜਾਂ ਚਾਰ ਕੁ ਗੀਤ ਸੁਣ ਲੈਂਦੇ ਨੇ, ਉਹ ਕਵੀ ਬਣ ਜਾਂਦੇ ਆ। ਮੈਂ ਇਹ ਵੇਖਿਆ ਬਹੁਤ ਵੱਧ ਰਿਹਾ ਨੌਜਵਾਨੀ ਦੇ ਵਿੱਚ ਵੀ ਉਹ ਕਵੀ ਬਣ ਜਾਂਦੇ ਆ, ਉਹ ਚਾਰ ਕੁ ਕਵਿਤਾਵਾਂ ਜੋੜ ਕੇ, ਲਾਈਨਾਂ ਜੋੜ ਕੇ ਉਹ ਲਿਖਣਾ ਸ਼ੁਰੂ ਕਰ ਦਿੰਦੇ ਆ,
ਹੂੰ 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 ਹੂੰ। ਹਾਂ, ਉਹੀ ਜਿਹਨੂੰ ਜੋੜਨੀਆਂ ਆਉਂਦੀਆਂ, ਰੈਮਿੰਗ ਰੈਮਰ ਲਾਉਣੀ ਆ ਗਈ ਤੇ ਮੈਂ ਬੜਾ ਕਵੀ ਹਾਂ ਜੀ।
ਉਹ ਕਵੀ ਬਣ ਜਾਂਦੇ ਆ।
ਹਾਂ।
ਹੁਣ ਉਹ ਵੀ ਭਾਵੇਂ ਉਹਨਾਂ ਦੀ ਉਦਾਹਰਨ ਲੈ ਲਓ, ਉਹ ਵੀ ਕਵਿਤਾ 'ਚ ਕੀ ਕਰ ਰਹੇ ਆ? ਉਹ ਜਿਹੜੀ ਆਪਣੀ ਮਹਿਬੂਬਾ ਆ ਜਾਂ ਜਿਹੜੀ ਇਸਤਰੀ ਆ ਜਾਂ ਜਿਹੜੀ ਲੜਕੀ ਆ, ਉਹਨੂੰ ਇੱਕ ਕਹਿ ਰਿਹਾ ਵੀ ਉਹ ਤੇਰੀ ਜ਼ੁਲਫਾਂ ਜਿਹੜੀਆਂ ਉਹ ਨਾਗ ਵਰਗੀਆਂ। ਹੁਣ ਮੈਂ ਇੱਥੇ ਉਦਾਹਰਨ ਦੇ ਰਿਹਾ ਕੇਵਲ, ਉਹ ਕਹੇ ਜੇ ਨਾਗ ਵਰਗੀਆਂ, ਹੁਣ ਇਹਦਾ ਭਾਵ ਇਹ ਤੇ ਨਹੀਂ ਵੀ ਉਹਦੇ ਸਿਰ 'ਚ ਨਾਗ ਫਿਰਦੇ ਨੇ, ਉਦਾਹਰਨ ਆ।
ਹੂੰ, ਹਾਂ ਹਾਂ, ਮੈਂ ਸਮਝਦਾ, ਹਾਂਜੀ। ਹੂੰ
ਤਾਂ ਸਾਨੂੰ ਇਹ ਵੀ ਸਮਝਣਾ ਚਾਹੀਦਾ ਨਾ ਵੀ ਮਤਲਬ ਅਸੀਂ ਗੱਲ ਕਰੀਏ ਤੇ ਉਹ ਸਾਡੀ ਉਦਾਹਰਨ ਹੋ ਗਈ, ਤੇ ਜੇ ਕਵੀ ਗੱਲ ਕਰ ਰਿਹਾ ਤੇ ਉਹ ਜਿਹੜਾ ਬ੍ਰਾਹਮਣਵਾਦੀ ਸੋਚ ਹੋ ਗਈ।
ਹੂੰ। ਹਾਂ।
ਨਹੀਂ ਭਾਈ, ਤੋ ਇਹ ਗੱਲ ਸਮਝੀਏ ਵੀ ਉਹ ਵੀ ਉਦਾਹਰਨ ਦੇ ਰਹੇ ਨੇ, ਦ੍ਰਿਸ਼ਟਾਂਤ ਦੇ ਰਹੇ ਨੇ ਵੀ ਇੱਥੇ ਸ਼ਬਦ ਦੀ ਮਹਾਨਤਾ ਇੰਨੀ ਆ ਵੀ ਗੰਗਾ ਵੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਝੁਕਦੀ ਆ।
ਹੂੰ
ਉਹ ਆਪਣਾ ਪ੍ਰੇਮ ਦਰਸਾ ਰਹੇ ਨੇ। ਔਰ ਜਿੰਨੀਆਂ ਸਾਖੀਆਂ ਦਾਸ ਨੇ ਪੜ੍ਹੀਆਂ ਹੁਣ ਤੱਕ, ਜਿੰਨੀਆਂ ਸਾਖੀਆਂ ਪੜ੍ਹੀਆਂ ਨੇ, ਉਹ ਸਾਰੀਆਂ ਇੱਦਾਂ ਦੀਆਂ ਨੇ। ਹੋਰ ਬ੍ਰਾਹਮਣਵਾਦ ਉਹ 'ਚ ਕੁਛ ਨਹੀਂ ਹੈ।
ਹੂੰ
ਬ੍ਰਾਹਮਣਵਾਦ ਇਹੋ ਹੀ ਆ, ਕਹਿੰਦੇ ਜਿਹੜੇ ਲੋਕ ਕਹਿੰਦੇ ਨੇ ਉਹ ਇਹੋ ਹੀ ਆ ਵੀ ਉਹਨਾਂ ਨੇ ਦੇਵੀ, ਹੁਣ ਦੇਖੋ ਸੰਸਾਰ 'ਚ ਦੇਵੀ ਦੇਵਤਿਆਂ ਦੀ ਵਡਿਆਈ ਪ੍ਰਚਲਿਤ ਸੀ।
ਹੂੰ ਹੂੰ
ਭਾਰਤ 'ਚ ਹੁਣ ਹੋਰ ਕੀ ਕਵਾਂਗੇ ਵੀ ਹਜ਼ਰਤ ਮੁਹੰਮਦ ਸਾਹਿਬ ਆਏ ਨੇ।
ਹੂੰ।
ਭਾਰਤ ਦੇ ਵਿੱਚ ਹੁਣ ਹੋਰ ਕੀ ਕਵਾਂਗੇ ਵੀ ਹਜ਼ਰਤ ਮੁਹੰਮਦ ਸਾਹਿਬ ਆਏ ਨੇ?
ਹਾਂ, ਸਹੀ ਆ।
ਇਹੋ ਹੀ ਕਵਾਂਗੇ ਵੀ ਦੇਵੀ ਦੇਵਤੇ ਆਏ ਨੇ,
ਜੋ ਸਾਡੀ, ਹਾਂ, ਸਾਡੀ ਸੰਸਕ੍ਰਿਤੀ ਤੇ ਫਿਰ ਸਾਨੂੰ ਦੇਵੀ ਦੇਵਤੇ ਨਾਲ ਜੋੜਦੀ ਜੇ ਵੇਖੀਏ ਕਹਾਣੀ।
ਇਹੋ ਹੀ ਕਹਿਣਾ ਪੈਣਾ ਸਾਨੂੰ। ਤੋ ਇਸ ਕਰਕੇ ਉਹ ਸਮੇਂ ਦੇ ਅਨੁਸਾਰ, ਸੱਭਿਆਚਾਰ ਦੇ ਅਨੁਸਾਰ ਕਵੀ ਜੀ ਨੇ ਉਹ ਗੱਲਾਂ ਲਈਆਂ, ਪਰ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹਰੇਕ ਸਾਖੀ ਦੇ ਵਿੱਚ ਵਡਿਆਈ ਗੁਰੂ ਦੀ ਹੋ ਰਹੀ ਆ, ਉਦਾਹਰਨ ਭਾਵੇਂ ਦੇਵੀ ਦੇਵਤਿਆਂ 'ਚੋਂ ਦਿੱਤੀ ਆ।
ਬਿਲਕੁਲ। ਹੂੰ ਹੂੰ
ਇੱਦਾਂ ਤੇ ਫਿਰ ਬਾਣੀ 'ਚ ਵੀ ਦੇਵੀ ਦੇਵਤਿਆਂ ਦੀ ਗੱਲ ਕੀਤੀ ਆ।
ਹੂੰ
ਬਾਣੀ 'ਚ ਹਜ਼ੂਰ ਕਹਿ ਰਹੇ ਆ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ। ਹੁਣ ਕੋਈ ਕਵੇਗਾ ਜੀ ਇੱਥੇ ਤਿੰਨ ਦੇਵਤਿਆਂ ਦੀ ਗੱਲ ਕਰਤੀ, ਸ਼ਿਵ ਦੀ ਕਰਤੀ, ਬ੍ਰਹਮਾ ਦੀ ਕਰਤੀ, ਵਿਸ਼ਨੂੰ ਦੀ ਕਰਤੀ।
ਹੂੰ। ਵਿਸ਼ਨੂੰ ਦੀ ਕਰਤੀ, ਹਾਂ।
ਭਲਿਓ ਤੁਸੀਂ ਇਹ ਤਾਂ ਵੇਖੋ ਵੀ ਉੱਥੇ ਚੇਲੇ ਕਿਹਾ ਵਾ, ਗੁਰੂ ਤੇ ਨਹੀਂ ਨਾ ਕਹਿ ਤਾ, ਚੇਲੇ ਕਿਹਾ ਨਾ, ਉੱਥੇ ਚੇਲੇ ਹੀ ਕਿਹਾ।
ਹੂੰ। ਬਿਲਕੁਲ ਬਿਲਕੁਲ।
ਉਦਾਹਰਣ ਦੇਖੋ ਤੁਸੀਂ ਵੀ ਕਿਸ ਤਰੀਕੇ ਨਾਲ ਦਿੱਤੀ ਜਾ ਰਹੀ ਆ, ਜਾਂ ਸਿੱਟਾ ਵੇਖੋ ਵੀ ਵਡਿਆਈ ਕਿਹਦੀ ਆ।
ਹਾਂ, ਮੈਨੂੰ ਲੱਗਦਾ ਹੰਸ ਵਾਲੀ ਬਿਰਤੀ ਅਪਣਾਉਣ ਵਾਲੀ ਗੱਲ ਹੈ ਇੱਥੇ ਤੇ।
ਬਿਲਕੁਲ ਜੀ, ਸੋਹਣੇ ਤਰੀਕੇ ਨਾਲ ਮੱਤ ਦੇ ਨਾਲ ਪੜ੍ਹਨਾ ਪੈਣਾ ਫੇਰ, ਨਹੀਂ ਤਾਂ ਆਪਾਂ ਇਹਨਾਂ ਗੱਲਾਂ 'ਚ ਹੀ ਉਲਝ ਜਾਵਾਂਗੇ।
ਨਹੀਂ। ਹੂੰ ਹੂੰ। ਉਹ ਜਿਵੇਂ ਕਹਿੰਦੇ ਆ ਨਾ ਕਿ ਹੰਸ ਨੂੰ ਦੁੱਧ ਰੱਖੀਏ ਤੇ ਉਹ ਦੁੱਧ ਦੁੱਧ ਪੀ ਲੈਂਦਾ, ਪਾਣੀ ਪਾਣੀ ਛੱਡ ਦਿੰਦਾ।
ਬਿਲਕੁਲ।
ਸਾਨੂੰ ਵੀ ਉਹ ਬਿਰਤੀ ਅਪਣਾਉਣੀ ਪੈਣੀ ਕਿ ਅਸੀਂ ਵੀ ਜਦੋਂ ਕੋਈ ਗ੍ਰੰਥ ਪੜ੍ਹੀਏ, ਕੋਈ ਕਿਤਾਬ ਪੜ੍ਹੀਏ, ਉਹ 'ਚੋਂ ਚੰਗੀਆਂ ਗੱਲਾਂ ਦੁੱਧ ਵਾਂਗੂ ਗ੍ਰਹਿਣ ਕਰ ਲਈਏ, ਤੇ ਜੇ ਕੋਈ ਸਾਨੂੰ ਲੱਗਦਾ ਕਿ ਸਾਡੀ ਵਿਚਾਰਧਾਰਾ ਨਾਲ ਅਸੀਂ ਇਹਦੇ ਨਾਲ ਸਹਿਮਤ ਨਹੀਂ ਆ ਜਾਂ ਸਾਡੀ ਇਹ ਗੁਰਮਤਿ ਉਲਟ ਜਾਂਦੀ, ਸਾਨੂੰ ਉਹਨੂੰ ਛੱਡ ਦੇਣਾ ਚਾਹੀਦਾ। ਨਹੀਂ।
ਰੌਲਾ ਨਾ ਪਾਓ, ਭੰਡੀ ਨਾ ਕਰੋ, ਕਿਉਂਕਿ ਉਹ ਕਿਤਾਬ ਲਿਖਣ ਦੇ ਪਿੱਛੇ ਜਾਂ ਉਹ ਗ੍ਰੰਥ ਲਿਖਣ ਦੇ ਪਿੱਛੇ ਇੱਕ ਜ਼ਿੰਦਗੀ ਲੱਗੀ ਹੋਈ ਆ।
ਹੂੰ ਹੂੰ ਹੂੰ।
ਜੋ ਤੁਹਾਨੂੰ ਚੰਗਾ ਲੱਗਦਾ, ਜੋ ਤੁਹਾਨੂੰ ਗੁਰਮਤਿ ਅਨੁਸਾਰ ਲੱਗਦਾ, ਤੁਸੀਂ ਲੈ ਲਓ, ਪਰ ਰੌਲਾ ਨਾ ਪਾਓ, ਭੰਡੀ ਨਾ ਕਰੋ।
ਤੇ ਕਿਤੇ ਨਾ ਕਿਤੇ ਹੈ ਵੀ ਸਾਡੇ ਕੋਲ ਉਹੀ ਆ ਬਸ, ਉਹ ਤੋਂ ਬਿਨਾਂ ਮੈਨੂੰ ਲੱਗਦਾ ਸਾਡੇ ਕੋਲ ਹੈ ਵੀ ਕੱਖ ਨਹੀਂ।
ਨਹੀਂ ਹੈ, ਬਿਲਕੁਲ ਨਹੀਂ। ਸੰਪੂਰਨ itihas ਜਿੰਨੇ ਵਿਸਥਾਰ ਦੇ ਨਾਲ, ਜਿੰਨੇ ਪ੍ਰੇਮ ਦੇ ਨਾਲ ਉਹਨਾਂ ਨੇ ਲਿਖਿਆ।
ਜੀ।
ਹੁਣ ਮੈਂ ਜਦੋਂ ਆਰੰਭਤਾ ਤੋਂ ਪੜ੍ਹਿਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ, ਉਹ ਪ੍ਰਕਾਸ਼ ਹੀ ਉਹਨਾਂ ਨੇ ਕਈ ਅਧਿਆਇਆਂ ਦੇ ਵਿੱਚ ਲਿਖਿਆ, ਕਈ ਅਧਿਆਏ ਦੇ ਵਿੱਚ।
ਹੂੰ
ਕਿਵੇਂ ਲਿਖਿਆ? ਉਹ ਕਹਿੰਦੇ ਵੀ ਨਦੀਆਂ ਦੇ ਆਲੇ ਦੁਆਲੇ ਫੁੱਲ ਉੱਗ ਗਏ ਨੇ, ਚੰਦ ਜਿਹੜਾ ਉਹਦਾ ਜਾਣ ਨੂੰ ਜੀਅ ਨਹੀਂ ਕਰਦਾ, ਉਹ ਢਲਦਾ ਹੀ ਨਹੀਂ।
ਹੂੰ ਹੂੰ
ਸੂਰਜ ਆਉਂਦਾ ਤੇ ਸੂਰਜ ਦਾ ਢਲਣ ਨੂੰ ਜੀਅ ਨਹੀਂ ਕਰਦਾ ਕਿ ਅੱਜ ਨਾਨਕ ਦਾ ਪ੍ਰਕਾਸ਼ ਹੋਇਆ ਹੈ।
ਹੂੰ ਹੂੰ।
ਦੂਰ ਦੂਰ ਤੋਂ ਲੋਕਾਂ ਨੂੰ ਇਹ ਸੋਹ ਮਿਲ ਜਾਂਦੀ ਆ।
ਉਹੀ ਨਾ ਲੇਖਕਾਂ ਵਾਲੀ ਗੱਲ ਵੀ ਰਸ ਪਾਉਣ ਦੀ ਕੋਸ਼ਿਸ਼ ਕੀਤੀ ਕਿ ਜਦੋਂ ਕੋਈ ਪੜ੍ਹੇ, ਮਤਲਬ ਮੈਨੂੰ ਲੱਗਦਾ ਕਿ ਉਹ ਚਾਹੁੰਦੇ ਆ ਕਿ ਲੋਕ ਮਹਿਸੂਸ ਕਰਨ ਵੀ ਉਸ ਸਮੇਂ ਕੁਦਰਤ ਨੂੰ ਵੀ ਕਿੰਨਾ ਮਤਲਬ ਚਾਅ ਚੜ੍ਹ ਗਿਆ ਸੀ ਜਦੋਂ ਗੁਰੂ ਨਾਨਕ ਦਾ ਪ੍ਰਕਾਸ਼ ਹੋਇਆ ਸੀ, ਕਿ ਪੜ੍ਹਨਾ ਜਦੋਂ ਕੋਈ ਪੜ੍ਹੇ ਨਾ ਮਹਿਸੂਸ ਕਰੇ ਇਹ ਚੀਜ਼ਾਂ।
ਬਿਲਕੁਲ, ਜਦੋਂ ਤਰਕਸ਼ੀਲ ਬੁੱਧੀ ਹੋ ਜਾਊਗੀ ਨਾ, ਉਦੋਂ ਫਿਰ ਉਹੀ ਗੱਲ ਵੀ ਸਾਡੇ ਅੰਦਰੋਂ ਫੀਲਿੰਗਸ ਮੁੱਕ ਗਈਆਂ ਨੇ। ਆਪਾਂ ਇੰਨੇ ਕੁ ਰੋਬੋਟਿਕ ਜਿਹੇ ਹੋ ਗਏ ਆ, ਮੈਂ ਕਹਾਂਗਾ ਰੋਬੋਟਿਕ ਜਿਹੇ ਹੋ ਗਏ ਆ ਵੀ ਤੁਸੀਂ ਦੇਖੋ, ਇੱਕ ਬੱਚਾ ਆ, ਉਹ ਕਦੇ ਕਹਿੰਦਾ ਸੀ ਵੀ ਮਾਂ ਮੈਨੂੰ ਆਪਣੀ ਗੋਦ ਵਿੱਚ ਬਿਠਾ ਕੇ ਤੇ ਮੇਰੇ ਮੂੰਹ ਦੇ ਵਿੱਚ ਗਰਾਈਆਂ ਪਾਵੇ, ਉਹ ਕਿੰਨੀ ਸੋਹਣੀ ਗੱਲ ਆ, ਕਿੱਡੀ ਮਹਿਸੂਸ ਕਰਨ ਵਾਲੀ ਗੱਲ ਆ।
ਹੂੰ। ਹਾਂ ਹਾਂ। ਹੂੰ।
ਮੈਨੂੰ ਲੱਗਦਾ ਆਪਾਂ ਜਿਹੜੀ ਜਨਰੇਸ਼ਨ ਬੈਠੇ ਆ ਨਾ, ਆਪਾਂ ਇਹ ਮਹਿਸੂਸ ਕਰ ਸਕਦੇ ਹਾਂ, ਸਾਡੇ ਤੋਂ ਅਗਲੀ ਪੀੜ੍ਹੀ ਨੇ ਇਹ ਵੀ ਨਹੀਂ ਮਹਿਸੂਸ ਕਰਨਾ।
ਨਹੀਂ ਕਰਨਾ, ਸਹੀ ਹੈ।
ਕਿਉਂ? ਕਿਉਂਕਿ ਜੰਮਦਾ ਜਿਹੜਾ ਅਜੇ 9-10 ਮਹੀਨਿਆਂ ਦਾ ਹੈ, ਜਿਹੜਾ ਸਾਲ ਦਾ ਭੁਜੰਗੀ ਆ, ਉਹਦੇ ਹੱਥ ਵਿੱਚ ਫੋਨ ਫੜਾਇਆ, ਮੂੰਹ ਦੇ ਵਿੱਚ ਗਰਾਈਆਂ ਪਾਈ ਜਾਂਦੇ ਆ। ਉਹਨੂੰ ਕੀ ਪਤਾ ਮਾਂ ਦੀ ਗੋਦ 'ਚ ਬਹਿਣ ਦਾ ਕੀ ਆਨੰਦ ਹੋਏਗਾ, ਉਹਨੂੰ ਬਹਾਇਆ ਹੀ ਨਹੀਂ ਕਦੇ,
ਹਾਂ, ਸਹੀ ਗੱਲ ਆ। ਉਹਨੇ ਚੰਨ ਵੀ ਨਹੀਂ ਵੇਖਿਆ ਹੋਣਾ ਮਤਲਬ ਤਾਂਹ ਨੂੰ ਮੂੰਹ ਕਰਕੇ ਕਦੀ ਉਹਨੇ।
ਤਾਂ ਕਰਕੇ ਰੋਬੋਟਿਕ ਜਿਹੇ ਹੋ ਗਏ। ਹੁਣ ਮੈਂ ਕਥਾ ਵਿਚਾਰ 'ਚ ਵੀ ਕਈ ਵਾਰੀ ਇਹ ਗੱਲ ਕਰਦਾ ਹੁੰਦਾ ਵੀ ਭਾਈ ਜੇ ਤੁਸੀਂ ਚਾਹੁੰਦੇ ਹੋ ਵੀ ਚਿੰਤਾਵਾਂ ਤੋਂ ਛੁਟਕਾਰਾ ਪਾਉਣਾ, ਕਦੇ ਘਰ 'ਚੋਂ ਬਾਹਰ ਨਿਕਲ ਕੇ ਚੰਨ ਵੱਲ ਵੇਖਿਆ ਕਰੋ, 15-15 ਮਿੰਟ, ਅੱਧਾ ਅੱਧਾ ਘੰਟਾ ਵੇਖਿਆ ਕਰੋ, ਤਾਰਿਆਂ ਵੱਲ ਵੇਖੋ, ਹੈਰਾਨੀ ਨਹੀਂ ਪੈਦਾ ਹੁੰਦੀ?
ਹੂੰ ਹੂੰ। ਮੈਂ ਉਹੀ ਗੱਲ ਕਰਨ ਲੱਗਾ, ਮੈਨੂੰ ਲੱਗਦਾ ਜੇ ਮੈਂ ਆਪਣੀ ਗੱਲ ਕਰਾਂ ਨਾ, ਮੈਨੂੰ ਪਤਾ ਨਹੀਂ ਕਿੰਨਾ ਸਮਾਂ ਗਿਆ ਮੈਂ ਕਦੀ ਆਸਮਾਨ 'ਚ ਤਾਰੇ ਨਹੀਂ ਵੇਖੇ ਅੱਜ, ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਨਾ।
ਇਸ ਕਰਕੇ ਫਿਰ ਅਸੀਂ ਚਿੰਤਾਵਾਂ ਝੋਰਿਆਂ 'ਚ ਤੁਰੇ ਫਿਰਦੇ ਹਾਂ, ਕਿਉਂਕਿ ਆਪਾਂ ਇਹਦੇ ਨਾਲ ਹੀ ਬਹੁਤ ਜੁੜ ਜਾਂਦੇ ਹਾਂ।
ਹੂੰ।
ਜਿਹੜਾ ਸਾਹਮਣੇ ਮਟੀਰੀਅਲਿਸਟਿਕ ਸੰਸਾਰ ਚੱਲ ਰਿਹਾ ਨਾ, ਅਸੀਂ ਇਹਦੇ ਨਾਲ ਹੀ ਜੁੜ ਜਾਂਦੇ ਹਾਂ। ਜਦੋਂ ਸਾਡੇ ਕੋਲ ਕੋਈ ਨਵੀਂ ਗੱਲ ਨਹੀਂ ਹੁੰਦੀ। ਨਵੀਂ ਕੀ ਆ? ਕੁਦਰਤ ਨੂੰ ਵੇਖੋਗੇ।